ਜਿੱਥੇ ਕਿ ਮਜ਼ਦੂਰਾਂ ਵੱਲੋਂ, ਕਿਸਾਨਾਂ ਵੱਲੋਂ ਜਾਣੀ ਕਿ ਕਣਕ ਨੂੰ ਲੈ ਕੇ ਸਰਕਾਰ ਤੇ ਸਵਾਲ ਚੁੱਕੇ ਜਾ ਰਹੇ ਨੇ, ਕਣਕ ਨਹੀਂ ਦਿੱਤੀ ਜਾ ਰਹੀ, ਜਾਣੀ ਕਿ ਪਿੰਡ ਵਾਸੀਆਂ ਵੱਲੋਂ ਲਾਇਆ ਗਿਆ ਹਾਈਵੇ ਰੋਡ ਤੇ ਧਰਨਾ।
ਤੇ ਜਦੋਂ ਕੋਈ ਮਸ਼ੀਨ ਤੇ ਗੁੱਠਾ ਲਾਉਂਦਾ ਹੈ, ਉਹ ਕਹਿੰਦੀ ਮਸ਼ੀਨ ਗੁੱਠਾ ਨਹੀਂ ਚੱਕ ਰਹੀ। ਫਿਰ ਉਹ ਦੂਜਾ ਆਦਮੀ ਬੁਲਾ ਕੇ ਆਪਦੇ ਘਰੋਂ ਕੋਈ ਜਵਾਕ ਬੁਲਾ ਕੇ ਲਿਆਉਂਦਾ, ਉਹਦਾ ਵੀ ਗੁੱਠਾ ਚੱਕ ਰਹੀ, ਫਿਰ ਤੀਜਾ ਮੈਂਬਰ ਬੁਲਾਉਣਾ ਪੈਂਦਾ ਹੈ। ਸਾਨੂੰ ਆਹ ਮਸਲਾ ਤੇ ਇੱਕ ਸਾਡੇ ਕਾਰਡ ਕੱਟੇ ਗਏ ਜੀ ਬੱਚੇ।
ਨਹੀਂ ਜੀ, ਸਾਡੇ ਤਾਂ ਅਗਲੀ ਵਾਰ ਵੀ ਨਹੀਂ ਮਿਲੀ, ਨਾ ਸਾਡੀ ਹੁਣ ਮਿਲੀ ਆ।
ਜਦੋਂ ਸਾਨੂੰ ਕਣਕ ਮਿਲਣ ਲੱਗੀ ਹੈ, ਉਦੋਂ ਦਾ ਸਾਡੇ ਨਾਲ ਇਹੀ ਹਾਲ ਹੁੰਦਾ। ਤੜਕੇ ਜਾ ਵੜਦੇ, ਆਥਣ ਹੋ ਜਾਂਦਾ, ਸਾਡੀ ਪਰਚੀ ਨਹੀਂ ਕੱਟ ਕੇ ਦਿੰਦੇ ਸਾਨੂੰ। ਜੱਟਾਂ ਨੂੰ ਰਾਤ ਨੂੰ ਦਸ ਵਜੇ ਪਰਚੀਆਂ ਕੱਟ ਕੱਟ ਕੇ ਕਣਕ ਚਕਾਤੀ, ਗਰੀਬਾਂ ਮੁੱਕ ਨਾ ਕਣਕ ਮੁੱਕ ਗਈ।
ਤੇ ਸਾਡੇ ਬਾਵਰੀ ਸਿੱਖ ਹੈ, ਅਸੀਂ ਚਾਰ ਵਜੇ ਦੇ ਬੈਠੇ ਸੁਬਾਹ। ਸਾਨੂੰ ਕਹਿੰਦੇ ਸਾਢੇ ਪੰਜ ਵਜੇ ਆ ਜਾਓ ਤੁਸੀਂ, ਅਸੀਂ ਕਣਕ ਦੇ ਦਿਆਂਗੇ। ਅਸੀਂ ਚਾਰ ਵਜੇ ਦਾ ਅੱਠ ਦਸ ਵੱਜ ਗਏ, ਸਾਨੂੰ ਕੁਛ ਹੱਲ ਨਹੀਂ ਹੋਇਆ ਸਾਡਾ।
ਇਹ ਦੱਸ ਨਹੀਂ ਰਹੇ ਕੁਛ। ਕਣਕ ਆਈ ਪਈ ਐ, ਜਦੋਂ ਪਰਚੀਆਂ ਕੱਟ ਕੇ ਕੰਮ ਨਿਬੇੜਨ ਪਰੇ।
ਪੁਲ ਬਣਨਾ ਚਾਹੀਦਾ ਇੱਥੇ।
ਹਾਂਜੀ,
ਪੁਲ ਬਣਨਾ ਚਾਹੀਦਾ ਬੱਚਿਆਂ ਵਾਸਤੇ।
ਪੁਲ ਬਣਨਾ?
ਹਾਂ।
ਪਹਿਲਾਂ ਕਣਕ ਤਾਂ ਲੈ ਲਓ, ਪੁਲ
ਕਣਕ ਵੀ ਲਾਵਾਂਗੇ, ਪੁਲ ਵੀ ਬਣਾਵਾਂਗੇ।
ਅਸੀਂ ਤਾਂ ਦੋਨਾਂ ਮਸਲੇ ਹੱਲ ਕਰਾਉਣੇ ਆ ਜੀ।
ਕਿਹੜੇ ਦੋ ਮਸਲੇ ਤੁਹਾਡੇ?
ਪੁਲ ਦਾ ਤੇ ਅਸੀਂ ਕਣਕ ਦਾ।
ਪਰੇਸ਼ਾਨੀ ਵੀਰ ਜੀ ਆਉਂਦੀ ਹੈ, ਅਸੀਂ ਬੱਚੇ ਸਕੂਲ ਪਹਿਲਾਂ ਛੱਡ ਕੇ ਆਉਂਦੇ ਆ, ਕਿਸੇ ਦਾ ਪੰਜ ਸਾਲ ਦਾ, ਕਿਸੇ ਦਾ ਦਸ ਸਾਲ ਦਾ ਬੱਚਾ, ਫਿਰ ਅਸੀਂ ਲੈ ਕੇ ਆਉਂਦੇ ਆ। ਅਸੀਂ ਦਿਹਾੜੀ ਕਰਨ ਵਾਲੇ ਮਨਜ਼ੂਰ ਬੰਦੇ ਆ। ਜੇ ਅਸੀਂ ਬੱਚੇ ਪੜ੍ਹਾਈਏ ਕਿ ਅਸੀਂ ਦਿਹਾੜੀ ਕਰਕੇ ਆਈਏ?
ਸਾਰਾ ਦਿਨ ਅਸੀਂ ਬੱਚੇ ਵੀ ਰਵਾਉਂਦੇ ਹਾਂ ਉੱਥੇ, ਭੁੱਖੀਆਂ ਧਿਆਈਆਂ ਵੀ ਬੈਠੀਆਂ ਰਹਿੰਦੀਆਂ ਸੀ, ਧੱਕੇ ਮੁੱਕੀ ਵੀ ਖਾਂਦੇ ਅਸੀਂ ਤੇ ਬੰਦਿਆਂ ਕੋਲੋਂ ਲੱਥੇ ਵੀ ਖਾਂਦੇ ਅਸੀਂ ਉੱਥੇ।
ਸਾਡੇ ਬੱਚੇ ਬਹੁਤ ਦੁਖੀ ਹੁੰਦੇ ਆ ਤੇ ਕਿਸੇ ਦੇ ਅੱਠ ਸਾਲ ਦਾ ਬੱਚਾ, ਕਿਸੇ ਦਾ ਨੌਂ ਸਾਲ ਦਾ ਬੱਚਾ ਹੈਗਾ, ਸਕੂਲ ਜਾਣ ਵੇਲੇ ਬਹੁਤ ਦੁਖੀ ਹੁੰਦੇ। ਜਦ ਬੱਤੀਆਂ ਲੱਗਣੀਆਂ ਚਾਹੀਦੀਆਂ ਜਾਂ ਤੇ ਪੁਲ ਬਣਨੇ ਚਾਹੀਦੇ ਆ।
ਮੈਨੂੰ ਹੋਰ ਦੱਸੋ ਭੈਣ ਜੀ, ਅ, ਮਾਨ ਸਾਹਿਬ ਤਾਂ ਸਰਕਾਰ ਕਹਿੰਦੀ ਸੀ ਤੁਹਾਨੂੰ ਆਟਾ ਪੀਸਿਆ ਪਸਾਇਆ ਦੇਵਾਂਗੇ।
ਨਹੀਂ ਦਿੱਤਾ ਸਾਨੂੰ, ਕੁਛ ਨਹੀਂ ਆਇਆ ਗਿਆ।
ਨੋ ਕਮੈਂਟਸ, ਹਜੇ ਮੈਂ ਇਹਨਾਂ ਤੋਂ ਐਪਲੀਕੇਸ਼ਨ ਲਵਾਂਗਾ, ਫਿਰ ਬੋਲੂੰਗਾ।
ਇਹਨਾਂ ਦਾ ਐਪਲੀਕੇਸ਼ਨ ਲੈਣੀ ਸਰ?
ਪਬਲਿਕ ਤੋਂ।
ਹਾਂ, ਅਰੈਸਟ ਕਰ ਲਓ, ਅਰੈਸਟ ਕਰ ਲਓ।
ਆਹ ਵੇਖੋ, ਪ੍ਰਸ਼ਾਸਨ ਵੱਲੋਂ ਅਰੈਸਟ ਕਰ ਲਿਆ ਗਿਆ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਗਿੱਲ ਪੱਤੀ ਦੇ ਵਿੱਚ, ਜਿੱਥੇ ਕਿ ਮਜ਼ਦੂਰਾਂ ਵੱਲੋਂ, ਕਿਸਾਨਾਂ ਵੱਲੋਂ ਜਾਣੀ ਕਿ ਕਣਕ ਨੂੰ ਲੈ ਕੇ ਸਰਕਾਰ ਤੇ ਸਵਾਲ ਚੁੱਕੇ ਜਾ ਰਹੇ ਨੇ। ਡਿਪੂ ਹੋਲਡਰਾਂ ਵੱਲੋਂ ਕਣਕ ਨਹੀਂ ਦਿੱਤੀ ਜਾ ਰਹੀ, ਜਾਣੀ ਕਿ ਪਿੰਡ ਵਾਸੀਆਂ ਵੱਲੋਂ ਲਾਇਆ ਗਿਆ ਹਾਈਵੇ ਰੋਡ ਤੇ ਧਰਨਾ, ਹਾਈਵੇ ਰੋਡ ਕੀਤਾ ਜਾਮ। ਕੈਮਰਾਮੈਨ ਨੂੰ ਮੈਂ ਕਹਿੰਦਾ ਹਾਈਵੇ ਰੋਡ ਦੀਆਂ ਤਸਵੀਰਾਂ ਵਿਖਾ ਦੇ, ਜਾਮ ਕੀਤਾ ਗਿਆ। ਜਾਣੀ ਕਿ ਇੱਥੇ ਜਾਣੀ ਕਿ ਪਰਿਵਾਰਾਂ ਦੇ ਪਰਿਵਾਰ ਪਹੁੰਚ ਚੁੱਕੇ ਨੇ, ਹਾਈਵੇ ਰੋਡ ਪੂਰਾ ਜਾਮ ਕੀਤਾ ਗਿਆ, ਪ੍ਰਸ਼ਾਸਨ ਵੀ ਇੱਥੇ ਪਹੁੰਚਿਆ।
ਇਹ ਜੀ ਜਿਹੜੀ ਡੀਪੂ ਤੇ ਕਣਕ ਆਈ ਹੋਈ ਹੈ, ਇਹ ਲੋਕਾਂ ਨੂੰ ਕਣਕ ਨਹੀਂ ਮਿਲ ਰਹੀ ਜੀ। ਇਹ ਤੇ ਇਹ ਜਿਹੜਾ ਇੱਕ ਗੂਠਾ ਹੈ, ਗੁ- ਗੂਠੇ ਦੀਆਂ ਲਾਈਨਾਂ ਸਾਫ਼ ਹੋ ਗਈਆਂ ਹੋਈਆਂ, ਤੇ ਜਦੋਂ ਕੋਈ ਮਸ਼ੀਨ ਤੇ ਗੂਠਾ ਲਾਉਂਦਾ ਹੈ, ਉਹ ਕਹਿੰਦੀ ਮਸ਼ੀਨ ਗੂਠਾ ਨਹੀਂ ਚੱਕ ਰਹੀ। ਫਿਰ ਉਹ ਦੂਜਾ ਆਦਮੀ ਬੁਲਾ ਕੇ ਆਪਦੇ ਘਰੋਂ ਕੋਈ ਜਵਾਕ ਬੁਲਾ ਕੇ ਲਿਆਉਂਦਾ, ਉਹਦਾ ਵੀ ਗੂਠਾ ਚੱਕ ਰਹੀ, ਫਿਰ ਤੀਜਾ ਮੈਂਬਰ ਬੁਲਾਉਣਾ ਪੈਂਦਾ ਹੈ। ਸਾਨੂੰ ਆਹ ਮਸਲਾ। ਤੇ ਇੱਕ ਸਾਡੇ ਕਾਰਡ ਕੱਟੇ ਗਏ ਜੀ ਬੱਚੇ ਕਈ ਲੋਕਾਂ ਕਾਰਡ ਜੀ ਤੀਹ ਕਾਰਡ ਕੱਟੇ ਗਏ ਜੀ।
ਇਹ ਕਿੰਨੇ ਕਾਰਡ ਕੱਟੇ ਗਏ ਤੁਹਾਡੇ? ਇਹ ਪਹਿਲੀ ਵਾਰ ਹੋਇਆ ਤੇ ਪਹਿ-
ਹੋਇਆ ਜੀ, ਹੁਣ ਕਾਰਡ ਕੱਟੇ ਗਏ ਜੀ। ਹਾਂਜੀ ਹਾਂਜੀ।
ਮਤਲਬ ਤੁਹਾਡਾ ਕਿਵੇਂ, ਤੁਹਾਨੂੰ ਮਿਲੀ ਕਣਕ?
ਨਹੀਂ ਜੀ, ਸਾਡੇ ਤਾਂ ਅਗਲੀ ਵਾਰ ਵੀ ਨਹੀਂ ਮਿਲੀ।
ਅੱਛਾ।
ਨਾ ਸਾਡੀ ਹੁਣ ਮਿਲੀ ਆ ਹੁਣ।
ਜਿਹੜਾ ਕਾਰਡ ਹੈ ਤੁਹਾਡਾ, ਕਿੰਨੇ ਪਰਿਵਾਰ ਜੀਆਂ ਦਾ ਕਾਰਡ?
ਅਸੀਂ ਜੀ ਚਾਰ ਜਣੇ ਆ।
ਚਾਰ ਜਣੇ ਆ।
ਹਾਂਜੀ।
ਤੇ ਕਣਕ ਨਹੀਂ ਮਿਲੀ?
ਕਣਕ ਨਹੀਂ ਮਿਲੀ ਸਾਡੀ।
ਬਹੁਤ ਵਾਰ ਹੋਗਾ, ਜਦੋਂ ਸਾਨੂੰ ਕਣਕ ਮਿਲਣ ਲੱਗੀ ਹੈ ਉਦੋਂ ਦਾ ਸਾਡੇ ਨਾਲ ਇਹੀ ਹਾਲ ਹੁੰਦਾ। ਤੜਕੇ ਜਾ ਵੜਦੇ, ਆਥਣ ਹੋ ਜਾਂਦਾ, ਸਾਡੀ ਪਰਚੀ ਨਹੀਂ ਕੱਟ ਕੇ ਦਿੰਦੇ ਸਾਨੂੰ।
ਅੱਛਾ।
ਬੁੜੀਆਂ ਬੁੜੀਆਂ ਗੁੱਤੋ ਗੁੱਤੀ ਹੋ ਕੇ ਲੜ ਕੇ ਆਉਂਦੀਆਂ।
ਕਿਹੜਾ ਤੁਹਾਡਾ, ਕੀ ਨਾਂ ਕੀ ਉਹਦਾ?
ਉਹ ਹਜੂਰੇ ਕੇ ਹੈਗੇ ਆ।
ਹਜੂਰੇ ਕੇ ਆ।
ਹਾਂ।
ਅੱਛਾ, ਕੀ ਕਹਿੰਦਾ ਹੁਣ?
ਉਹ ਆਦਾ ਮਸ਼ੀਨ ਬੰਦ ਹੋ ਗਈ, ਤੁਹਾਡੀਆਂ ਪਰਚੀਆਂ ਨਹੀਂ ਕੱਟੀਆਂ ਜਾਂਦੀਆਂ ਜੋਰੇ ਕੇ।
ਅੱਛਾ।
ਆਂਦੇ ਪਰਚੀਆਂ ਤੁਹਾਡੀਆਂ ਨਹੀਂ ਕੱਟੀਆਂ ਜਾਂਦੀਆਂ। ਅੱਜ ਦੋ ਦਿਨ ਹੋ ਗਏ ਸਾਨੂੰ ਜਾਂਦਿਆਂ ਨੂੰ, ਜੱਟਾਂ ਨੂੰ ਰਾਤ ਨੂੰ ਦਸ ਵਜੇ ਪਰਚੀਆਂ ਕੱਟ ਕੱਟ ਕੇ ਕਣਕ ਚਕਾਤੀ, ਗਰੀਬਾਂ ਮੁੱਕ ਨਾ ਕਣਕ ਮੁੱਕ ਗਈ।
ਵੀਰੇ ਜ਼ਿਮੀਂਦਾਰਾਂ ਨੂੰ ਕਣਕ ਦੇ ਦਿੰਦੇ ਆ, ਮੱਝੀ ਸਿੱਖਾਂ ਨੂੰ ਕਣਕ ਦੇ। ਸਾਡੇ ਬਾਵਰੀ ਸਿੱਖ ਹੈ, ਅਸੀਂ ਚਾਰ ਵਜੇ ਦੇ ਬੈਠੇ ਸੁਬਾਹ, ਸਾਨੂੰ ਕਹਿੰਦੇ ਸਾਢੇ ਪੰਜ ਵਜੇ ਆ ਜਾਓ ਤੁਸੀਂ, ਅਸੀਂ ਕਣਕ ਦੇ ਦਿਆਂਗੇ। ਅਸੀਂ ਚਾਰ ਵਜੇ ਦਾ ਅੱਠ ਦਸ ਵੱਜ ਗਏ, ਸਾਨੂੰ ਕੁਛ ਹੱਲ ਨਹੀਂ ਹੋਇਆ ਸਾਡਾ ਇੱਧਰ।
ਤੁਹਾਡੇ ਨਾਲ ਬੌਰੀਆਂ ਸਿੱਖਾਂ ਨੇ ਵਿਤਕਰਾ ਕਿਉਂ ਕੀਤਾ ਜਾ ਰਿਹਾ?
ਕੀ ਪਤਾ ਭਾਈ ਕੀ ਕਰਦੇ ਹੁਣ। ਹੁਣ ਸਾਰੇ ਵੀਹ ਪੱਚੀ ਗੱਟੇ ਰਹਿ ਗਏ, ਕਹਿੰਦੇ ਇਹੀ ਕਣਕ ਦੇਵਾਂਗੇ, ਸਾਡੇ ਕੋਲ ਹੋਰ ਕਣਕ ਹੈ ਨਹੀਂ। ਜ਼ਿਮੀਂਦਾਰਾਂ ਨੂੰ, ਮੱਝੀ ਸਿੱਖਾਂ ਨੂੰ, ਸਾਰਿਆਂ ਨੂੰ ਕਣਕ ਦੇ ਦੇ।
ਇੰਸਪੈਕਟਰ ਸਾਹਿਬ ਨਾਲ ਗੱਲ ਨਹੀਂ ਹੋਈ ਤੁਹਾਡੀ?
ਸਾਡੀ ਕੋਈ ਨਹੀਂ ਸੁਣਦਾ, ਅਸੀਂ ਵਾਧੂ ਕਾਲ ਕਰੀ ਨੇ ਕੱਲ ਸੁਬਹ।
ਜਿਹੜਾ ਇਹ ਰੋਡ ਰੋਡ ਕਦੋਂ ਤੋਂ ਜਾਮ ਕੀਤਾ ਗਿਆ ਇਹ?
ਇਹ ਨੌ ਵਜੇ।
ਨੌ ਵਜੇ ਦਾ ਜਾਮ ਕੀਤਾ ਪਿਆ ਵੀਰੇ।
ਜੇਕਰ ਹੁਣ ਥੋੜੀ ਗੱਲ ਕੋਈ ਨਹੀਂ ਤੁਹਾਨੂੰ ਤਿਆਰ, ਤੁਸੀਂ ਕੀ ਕਰੋਗੇ ਅੱਗੇ?
ਅਸੀਂ ਦੁਬਾਰੇ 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 ਲਾਵਾਂਗੇ, ਅਸੀਂ ਦੁਬਾਰੇ ਬੈਠਾਂਗੇ ਇੱਥੇ ਅੱਜ।
ਹੁਣ ਜਿਹੜਾ ਧਰਨਾ ਚੱਕਦਾ ਤੇ ਕਿਵੇਂ ਹੈ?
ਇੱਕ ਵਾਰ ਤਾਂ ਚੱਕਦਾ ਸੀ, ਇਹ ਕਹਿੰਦਾ ਤੁਹਾਡਾ ਮਸਲਾ ਹੱਲ ਕਰਾਂਗੇ। ਜਿਹੜਾ ਮਸਲਾ ਹੱਲ ਕਰੇ, ਸਾਨੂੰ ਦੋ ਦਿਨ ਬੈਠਣਾ ਪਏ, ਦੋ ਦਿਨ ਬੈਠਾਂਗੇ ਅਸੀਂ।
ਸੋਨੂੰ ਹੁਣ ਵਿਸ਼ਵਾਸਨ ਦਿਵਾਉਣ ਕੌਣ ਆਇਆ ਸੀ? ਅਧਿਕਾਰੀ ਕੌਣ ਆਇਆ ਸੀ?
ਬੱਚੇ ਜੀ ਡੀਸੀ।
ਕੌਣ ਆਇਆ ਸੀ?
ਐਸਬੀ ਸਾਹਿਬ ਵੱਡੇ ਆਏ ਆਪ।
ਅੱਛਾ।
ਹਾਂ, ਇੱਥੇ ਹੀ ਆ ਉਹ ਅਜੇ ਵੀ।
ਉਹਨਾਂ ਨੇ ਆਖਿਆ ਵੀ ਕਣਕ ਤੁਹਾਨੂੰ ਹੁਣ ਮਿਲੂਗੀ, ਵੀ ਸਾਨੂੰ ਹੁਣ ਮਿਲ ਗਈ ਠੀਕ ਹੈ, ਨਹੀਂ ਅਸੀਂ ਹੱਥ ਨੂੰ ਫੇਰ ਲਾ ਦਾਂਗੇ, ਤੜਕੇ ਵੀ ਇੱਥੇ ਹੀ ਰਹਿਣਾ ਅਸੀਂ।
ਜੇਕਰ ਕਣਕ ਤੁਹਾਨੂੰ ਨਹੀਂ ਮਿਲਦੀ ਤਾਂ ਹੱਥ ਨੂੰ ਫਿਰ ਧਰਨਾ ਲਾ ਦੋਗੇ?
ਅਸੀਂ ਧਰਨਾ ਫੇਰ ਲਾ ਦਾਂਗੇ।
ਫਿਰ ਸਾਨੂੰ ਦੋ ਦਿਨ ਬੈਠਣਾ ਪਏ, ਦੋ ਦਿਨ ਵੀ ਬੈਠਾਂਗੇ ਅਸੀਂ।
ਬਹਿ ਜਾਂਗੇ ਅਸੀਂ।
ਜੀ, ਕੈਮਰਾਮੈਨ ਨੂੰ ਕਹਿੰਦਾ ਮੈਂ ਤਸਵੀਰਾਂ ਵਿਖਾ ਦੇ, ਇੱਧਰ ਹਾਈਵੇ ਪੂਰਾ ਰੋਡ ਜਾਮ ਕੀਤਾ ਹੋਇਆ। ਵੇਖ ਭੈਣ ਜੀ, ਇੱਕ ਮਿੰਟ। ਤੁਹਾਨੂੰ ਕਣਕ ਮਿਲ ਗਈ ਤੇ ਨਹੀਂ ਮਿਲੀ?
ਨਹੀਂ ਮਿਲੀ ਵੀਰੇ, ਦੋ ਦਿਨ ਹੋ ਗਏ ਹੈਰਾਨ ਹੁੰਦਿਆਂ ਨੂੰ। ਕੱਲ ਵੀ ਅਸੀਂ ਛੇ ਵਜੇ ਲਾਈਨ ਚ ਲੱਗ ਗਏ ਸੀਗੇ, ਹਜੇ ਤੱਕ ਸਾਨੂੰ ਕੋਈ ਕਣਕ, ਅੱਜ ਵੀ ਅਸੀਂ ਪੰਜ ਵਜੇ ਦੇ ਬੈਠੇ ਆ, ਸਾਨੂੰ ਕੋਈ ਕਣਕ ਨਹੀਂ ਮਿਲੀ।
ਕੱਲੇ ਤੁਹਾਡੇ ਬੌਰੀਆਂ ਸਿੱਖਾਂ ਨੂੰ ਨਹੀਂ ਮਿਲਦੀ?
ਬੋਰੀਆਂ ਸਿੱਖਾਂ ਨੂੰ ਕਿਸੇ ਨੂੰ ਨਹੀਂ ਮਿਲੀ ਜੀ।
ਨਾਮ ਕੀ ਆਪਣਾ?
ਡਿੰਪੀ ਆ ਮੇਰਾ ਨਾਮ, ਡਿੰਪੀ ਚੁੱਕੇ ਕਲਾ ਵੇ।
ਡਿੰਪੀ ਚੁੱਕੇ ਕਲਾ, ਤੁਸੀਂ ਅੱਜ ਇੱਥੇ ਕਿਵੇਂ ਪਹੁੰਚੇ?
ਇੱਥੇ ਆ ਗਈ ਰਾਸ਼ਨ ਕਾਰਡ ਜਿਹੜੇ ਆ, ਪਹਿਲਾਂ ਤਾਂ ਬ- ਇਹ ਦੱਸ ਨਹੀਂ ਰਹੇ ਕੁਛ, ਕਣਕ ਆਈ ਪਈ ਐ, ਜਦੋਂ ਪਰਚੀਆਂ ਕੱਟ ਕੇ ਕੰਮ ਨਿਬੇੜਨ ਪਰੇ, ਜੇ ਹੁਣ ਧਰਨੇ ਤੇ ਬਹਿ ਕੇ ਹੁਣ ਪਰਚੀਆਂ ਕੱਟਦੀਆਂ। ਹੁਣ ਇਹ ਕਹਿੰਦੇ ਅਸੀਂ ਤੁਹਾਡਾ ਡਿਪੂ ਕੱਟ ਦਿਆਂਗੇ, ਜਾਂ ਤਾਂ ਤੁਸੀਂ ਸਿਮੀਆਂ ਜਾਓ ਤੇ ਜਾਂ ਭੋਗੜੇ ਜਾਓ, ਅਸੀਂ ਤੁਹਾਨੂੰ ਕਣਕ ਉੱਥੇ ਦੇਵਾਂਗੇ। ਇਹ ਸਾਰੇ ਬੰਦਿਆਂ ਦੀ ਮੰਗ ਇਹ ਹੈ ਕਿ ਕਣਕ ਇੱਥੇ ਸਾਡੇ ਨੇੜੇ ਵੰਡੀ ਜਾਵੇ।
ਜਿਹੜਾ ਡਿਪੂ ਆ ਉਹ ਇੱਕ ਹੀ ਆ ਤੇ ਕਿੰਨੇ ਡਿਪੂ ਆ?
ਇੱਕ ਡਿਪੂ ਆ।
ਸਾਰੇ ਬੌਰੀਆਂ ਸਿੱਖਾਂ ਨੂੰ ਜਾਣੀ ਕਿ ਇੱਕ ਹੀ ਡਿਪੂ ਤੇ ਕਣਕ ਮਿਲ ਰਹੀ ਹੈ?
ਬੌਰੀਆਂ ਸਿੱਖਾਂ ਦਾ ਇੱਕ ਡਿਪੂ ਹੋਵੇ ਜੀ।
ਤੇ ਕਿਹੜਾ ਮਜਮੇ ਸਿੱਖਾਂ ਦਾ ਇਹ ਅੱਡ ਹੋਵੇ ਡਿਪੂ, ਬੌਰੀਆਂ ਸਿੱਖਾਂ ਦਾ ਅੱਡ ਹੋਵੇ ਜੀ।
ਨਹੀਂ, ਅੱਡ ਨਹੀਂ ਹੁੰਦਾ, ਡਿਪੂ ਦਾ ਅਲੱਗ ਇਕੱਠਾ ਹੀ ਹੁੰਦਾ। ਅੱਛਾ ਜੀ,
ਇੱਕ ਹੀ ਇੱਕ ਹੀ ਡਿਪੂ ਆ ਸਾਰੇ ਪਿੰਡ ਦਾ। ਸਾਡੀ ਮੰਗ ਇਹ ਆ ਵੀ ਇੱਧਰ ਇੱਧਰਲੀ ਬਸਤੀ ਦਾ ਇੱਧਰ ਡਿਪੂ ਕਰਿਆ ਜਾਵੇ ਤੇ ਉਧਰ ਵਾਲਾ ਉਧਰ ਕਰਿਆ ਜਾਵੇ।
ਹੁਣ ਪ੍ਰਸ਼ਾਸਨ ਦਾ ਕੌਣ ਅਧਿਕਾਰੀ ਆਇਆ ਸੀ ਇੱਥੇ?
ਇੱਥੇ ਡੀਐਸਪੀ ਸਾਹਿਬ ਆਏ ਸੀ, ਉਹਨਾਂ ਨੇ ਤਾਂ ਕੱਲ ਆਹੀ ਕਹਿ ਕੇ ਵੀ ਤੁਹਾਡੀਆਂ ਪਰਚੀਆਂ ਕਟਾ ਦਿੰਨੇ ਆ ਬਸ। ਪਰਚੀਆਂ ਮਸਲਾ ਕਿਵੇਂ ਕੋਈ ਪਰਚੀਆਂ ਕੱਟਦੀਆਂ, ਇਹ ਫੇਰ ਸਾਨੂੰ ਖਲਾਰ ਕਰੀ ਜਾਣਗੇ ਇੰਨੇ ਲੋਕਾਂ ਨੂੰ। ਤੇ ਇਹਦਾ ਸਵੇਰੇ ਚਾਰ ਵਜੇ ਦੇ ਧਰਨੇ ਤੇ ਬੈਠੇ ਆ।
ਪਰਚੀਆਂ ਕੱਟਦੀਆਂ, ਤੁਹਾਨੂੰ ਕਣਕ ਨਹੀਂ ਮਿਲਦੀ, ਥੋੜਾ ਅਗਲਾ ਸੰਘਰਸ਼ ਕੀ ਹੋਊਗਾ?
ਅਸੀਂ ਫੇਰ ਅਸੀਂ ਬਾਈ ਡੀਸੀ ਦਫ਼ਤਰ ਦੇ ਬਾਹਰ ਚ ਬੈਠਾਂਗੇ ਜਾ ਕੇ।
ਅੱਛਾ।
ਇਹ ਕਿਵੇਂ ਕੰਮ ਗੱਲ ਹੋਊਗੀ? ਅਸੀਂ ਸਾਰੇ ਪਿੰਡਾਂ ਦੇ ਰੱਖ
ਪਾਵਾਂਗੇ, ਅਸੀਂ ਸਾਰਿਆਂ ਨੂੰ ਪਾਵਾਂਗੇ ਘੇਰਾ, ਡੀਸੀ ਨੂੰ ਵੀ। ਜੇ ਹਾਂ ਜਿਹੜੇ ਡੀਐਸਪੀ ਨੇ ਤੁਹਾਨੂੰ ਉਠਾਇਆ ਉਹਤੇ ਵੀ ਕਾਰਵਾਈ ਕੀਤੀ ਜਾਊਗੀ ਵੀ ਸਾਨੂੰ ਕਣਕ ਤੂੰ ਜ਼ਿੰਮੇਵਾਰੀ ਦਿੱਤੀ ਸੀ, ਕਿਉਂ ਨਹੀਂ ਦਵਾਈ ਸਾਨੂੰ ਕਣਕ? ਬਸ ਇਹੀ ਮੰਗ ਹੈ ਸਾਡੀ, ਹੋਰ ਕੋਈ ਨਹੀਂ।
ਇੱਕ ਪੁਲ ਬਣਨਾ ਚਾਹੀਦਾ ਇੱਥੇ।
ਹਾਂਜੀ,
ਪੁਲ ਬਣਨਾ ਚਾਹੀਦਾ ਬੱਚਿਆਂ ਵਾਸਤੇ।
ਪੁਲ ਬਣਨਾ?
ਹਾਂ।
ਪਹਿਲਾਂ ਕਣਕ ਤਾਂ ਲੈ ਲਓ, ਪੁਲ
ਕਣਕ ਵੀ ਲਾਵਾਂਗੇ, ਪੁਲ ਵੀ ਬਣਾਵਾਂਗੇ।
ਪਹਿਲਾਂ ਕਣਕ ਤਾਂ ਲੈ ਲਓ, ਕਣਕ ਤਾਂ ਮਿਲਦੀ ਨਹੀਂ ਤੁਹਾਨੂੰ।
ਕਣਕ ਜੀ ਸਾਨੂੰ, ਅਸੀਂ ਤਾਂ ਦੋਨਾਂ ਮਸਲੇ ਹੱਲ ਕਰਾਉਣੇ ਆ ਜੀ।
ਕਿਹੜੇ ਦੋ ਮਸਲੇ ਤੁਹਾਡੇ?
ਪੁਲ ਦਾ ਤੇ ਅਸੀਂ ਕਣਕ ਦਾ।
ਪਹਿਲਾਂ ਕਣਕ ਲੈ ਲਓ, ਪੁਲ ਬਾਅਦ ਚ ਬਣ ਜੂਗਾ, ਕੋਈ ਚੱਕਰ ਨਹੀਂ। ਪਹਿਲਾਂ ਕਣਕ
ਸਾਨੂੰ ਲੈ ਕੇ ਦੇਣ ਜੀ।
ਉਹ ਗੱਲ ਨਾ ਹੋਵੇ ਵੀ ਸਾਡੀ ਅੱਜ ਤਾਂ ਆਹ ਸਾਡਾ ਵੀ ਧਰਨੇ ਦੀ ਕਾਰਨ ਵੀ ਸਾਨੂੰ ਕੱਲ ਨੂੰ ਕਹਿ ਦੇਣ ਵੀ ਤੁਸੀਂ ਧਰਨਾ ਕਿਉਂ ਲਾਇਆ, ਸਾਡੀ ਕਿਸੇ ਦੇ ਕਾਰਡ ਕੱਟੇ ਜਾਣ ਗਰੀਬ ਦੇ।
ਹਾਂ, ਜਾਣਾ ਚਾਹੀਦਾ, ਕਾਰਡ ਨਹੀਂ ਕੱਟਿਆ ਜਾਣਾ ਚਾਹੀਦਾ ਸਾਡੇ ਜੀ ਗਰੀਬ ਗਰੀਬੇ ਤੇ ਵੀ ਐ ਨਾ ਹੋ ਜਾਣ ਵੀ ਕਾਰਡ ਕੱਟੇ ਜਾਣ ਵੀ ਤੁਸੀਂ ਧਰਨਾ ਕਿਉਂ ਲਾਇਆ ਸੀ, ਵੀ ਸਾਡੇ ਤੇ ਕੋਈ ਸ਼ਿਕਾਇਤ ਹੋਵੇ, ਉਹ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਹੈ ਸਾਡੇ ਤੇ ਵੀ ਅਸੀਂ ਆਪਦੀ ਮਜਬੂਰੀ ਦੇ ਕਾਰਨ ਅਸੀਂ ਧਰਨਾ ਲਾਇਆ ਜੀ, ਉਹ ਆਪਦੀ ਸਾਡੀ ਮਜਬੂਰੀ ਸੀ।
ਜਾਣੀ ਕਿ ਜਿਹੜਾ ਇਕੱਠ ਕੀਤਾ ਗਿਆ ਸਾਰਾ ਜਾਣੀ ਕਿ ਤੁਹਾਡੇ ਬੌਰੀਆਂ ਸਿੱਖਾਂ ਵੱਲੋਂ ਹੀ ਕੀਤਾ ਗਿਆ ਹੈ। ਜੀ। ਮੈਂ ਕੈਮਰਾ ਨੂੰ ਕਹਿੰਦਾ ਇੱਧਰ ਹੋਰ ਜਾਮ ਜਾਮ ਦੀਆਂ ਤਸਵੀਰਾਂ ਵਿਖਾ ਦੇ। ਫੁੱਲ ਜਾਮ ਲੱਗ ਚੁੱਕਾ ਹਾਈਵੇ ਰੋਡ ਜਿਹੜਾ ਉਹ ਬੌਰੀਆਂ ਸਿੱਖਾਂ ਵੱਲੋਂ ਗਿੱਲ ਪੱਤੀ ਦੇ ਵੱਲੋਂ ਜਾਣੀ ਕਿ ਜਾਮ ਕਰ ਦਿੱਤਾ ਗਿਆ। ਆਹ ਜਿਹੜੇ ਤਸਵੀਰਾਂ ਵੇਖ ਰਹੇ ਹੋ, ਇਹ ਤੁਸੀਂ ਗਿੱਲ ਪੱਤੀ ਦੀਆਂ ਤਸਵੀਰਾਂ ਵੇਖ ਰਹੇ ਹੋ। ਪੂਰਾ ਹਾਈਵੇ ਰੋਡ ਜਾਮ ਕਰ ਦਿੱਤਾ ਬੌਰੀਆਂ ਸਿੱਖਾਂ ਵੱਲੋਂ, ਜਾਣੀ ਕਿ ਕਣਕ ਨਾ ਮਿਲਣ ਨੂੰ ਲੈ ਕੇ ਡਿਪੂ ਹੋਲਡਰ ਵੱਲੋਂ ਖੱਜਲ ਖਵਾਰੀ ਕੀਤੀ ਜਾ ਰਹੀ ਹੈ।
ਪਰੇਸ਼ਾਨੀ ਵੀਰ ਜੀ ਆਉਂਦੀ ਹੈ, ਅਸੀਂ ਬੱਚੇ ਸਕੂਲ ਪਹਿਲਾਂ ਛੱਡ ਕੇ ਆਉਂਦੇ ਆ, ਕਿਸੇ ਦਾ ਪੰਜ ਸਾਲ ਦਾ, ਕਿਸੇ ਦਾ ਦਸ ਸਾਲ ਦਾ ਬੱਚਾ, ਫਿਰ ਅਸੀਂ ਲੈ ਕੇ ਆਉਂਦੇ ਆ। ਅਸੀਂ ਦਿਹਾੜੀ ਕਰਨ ਵਾਲੇ ਮਨਜ਼ੂਰ ਬੰਦੇ ਆ, ਜੇ ਅਸੀਂ ਬੱਚੇ ਪੜ੍ਹਾਈਏ ਕਿ ਅਸੀਂ ਦਿਹਾੜੀ ਕਰਕੇ ਆਈਏ ਵੀਰ?
ਜਦੋਂ ਰੋਡ ਬਣਦਾ ਸੀ ਉਦੋਂ ਤੁਸੀਂ ਲੋਕ ਕਿੱਧਰ ਗਏ ਸੀ?
ਉਦੋਂ ਵੀਰ ਜੀ ਅਸੀਂ ਪੰਚਾਇਤ ਨੂੰ ਆਖਿਆ ਸੀਗਾ, ਪੰਚਾਇਤ ਨੇ ਸਾਡੀ ਨਹੀਂ ਸੁਣੀ। ਸਾਡੀ ਪੰਚਾਇਤ ਅੱਜ ਵੀ ਨਹੀਂ ਸੁਣ ਰਹੀ।
ਕਾਹ ਤੋਂ ਨਹੀਂ ਸੁਣ ਰਹੀ? ਕਾਹ ਤੋਂ ਨਹੀਂ ਸੁਣ ਰਹੀ?
ਪਤਾ ਕਿਉਂ ਨਹੀਂ ਸੁਣ ਰਹੀ।
ਤੁਹਾਡਾ ਸਰਪੰਚ, ਪਿੰਡ ਦਾ ਸਰਪੰਚ ਕੌਣ ਤੁਹਾਡੇ ਦਾ?
ਨਛੱਤਰ ਸਿੰਘ, ਪਹਿਲਾਂ ਅਕਬਰ ਸਿੰਘ ਸੀਗੇ।
ਅੱਛਾ, ਨਛੱਤਰ ਸਿੰਘ ਕੋਲ ਜਦੋਂ
ਹਾਈਵੇ ਰੋਡ ਵੇਖ ਲੈ ਤੂੰ, ਮਲੋਟ ਵਾਲੀ ਬਣੀ ਹੈ ਨਾ, ਪਿੰਡੀ ਪਿੰਡੀ ਪੁਲ ਬਣਿਆ ਵੇ।
ਇਹਦਾ ਤੁਸੀਂ ਡੀਸੀ ਨੂੰ ਲਿਖ ਕੇ ਦੇਣਾ ਸੀ ਪਹਿਲਾਂ, ਜਦੋਂ ਪੁਲ ਨਹੀਂ ਬਣਦਾ ਸੀ ਸਰਪੰਚ ਨੇ ਮਤਾ ਪਾ ਕੇ ਦੇਣਾ ਸੀ।
ਸਾਡੇ ਭਰਾਵਾ ਐਕਸੀਡੈਂਟ ਬਹੁਤ ਹੁੰਦੇ, ਸਾਡੀ ਹੱਥ ਬੰਨ ਕੇ ਬੇਨਤੀ ਹੈ ਹੁਣ ਵੀ ਸਾਡਾ ਇੱਥੇ ਜਾਂ ਪੁਲ ਬਣਿਆ ਜਾਵੇ ਜਾਂ ਇੱਥੇ ਉਹ ਰੱਖੇ ਜਾਣ ਬੈਰੀਅਲ।
ਜੀ।
ਹਾਂਜੀ।
ਸਾਡੀ ਇਹੀ ਬੇਨਤੀ ਹੈ।
ਸਾਡੀ ਵੀਰੇ ਕਿਸੇ ਨੇ ਨਹੀਂ ਪਹਿਲਾਂ ਗੱਲ ਸੁਣੀ ਗਈ। ਅਸੀਂ ਬਹੁਤ ਵਾਰੀ ਕਿਹਾ ਹੈ ਵੀ ਸਾਨੂੰ ਪੁਲ ਬਣਾ ਕੇ ਦਿਓ, ਵੀ ਬੱਚੇ ਸਾਡੇ ਬਹੁਤ ਔਖੇ ਹੁੰਦੇ, ਇੰਨੀ ਟ੍ਰੈਫਿਕ ਰਹਿੰਦੀ, ਇੰਨੀ ਟ੍ਰੈਫਿਕ ਵਿੱਚ ਅਸੀਂ ਟਪਾ ਕੇ ਲੈ ਕੇ ਜਾਂਦੇ ਹਾਂ ਬੱਚਿਆਂ ਨੂੰ।
ਜਾਂ ਬੱਤੀਆਂ ਬਣਨੀਆਂ,
ਜਾਂ ਸਾਨੂੰ ਬੱਤੀਆਂ ਲੱਗਣੀਆਂ ਚਾਹੀਦੀਆਂ, ਜਾਂ ਸਾਨੂੰ ਪੁਲ ਦਾ ਹੱਲ ਕਰਕੇ ਦੇਣ।
ਸਾਡੀ ਮਜ਼ਦੂਰਾਂ ਦਾ ਕਹਿਣਾ ਕਿ ਜਾਂ ਇੱਥੇ ਬੱਤੀਆਂ ਦਾ ਪ੍ਰਬੰਧ ਹੋਣਾ ਚਾਹੀਦਾ ਜਾਂ ਪੁਲ ਬਣ ਜਾਵੇ, ਜੋ ਕਿ ਆਵਾਜਾਈ ਦੀ ਬਹੁਤ ਦਿੱਕਤ ਆ ਰਹੀ ਹੈ।
ਆਵਾਜਾਈ ਦੀ ਬੱਚਿਆਂ ਦੀ
ਆਵਾਜਾਈ ਦੀ ਬਹੁਤ ਦਿੱਕਤ ਆਉਂਦੀ ਹੈ ਸਾਨੂੰ ਇੱਥੇ।
ਬਹੁਤ ਜ਼ਿਆਦਾ ਦਿੱਕਤ ਹੈ।
ਸਾਨੂੰ ਇੱਥੇ ਡਿਪੂ ਇੱਧਰ ਆਉਣਾ ਚਾਹੀਦਾ, ਸਾਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਸਰ ਜੀ। ਅਸੀਂ ਚਾਰ ਵਜੇ ਦੇ ਗਏ ਹਾਂ, ਲਾਈਨ 'ਚ ਲੱਗੇ ਹਾਂ। ਹੁਣ ਅਸੀਂ ਜਦੋਂ ਗਏ ਸਾਨੂੰ ਕਹਿੰਦੇ ਸੀ ਸਾਡੀ ਮਸ਼ੀਨ ਬੰਦ ਹੋ ਗਈ। ਡੇਲੀ ਦੀ ਮਸ਼ੀਨ ਕਹਿ ਦਿੰਦੇ, ਜਦੋਂ ਅਸੀਂ ਜਾਂਦੇ ਹਾਂ ਦੋ ਦੋ ਤਿੰਨ ਤਿੰਨ ਚਾਰ ਚਾਰ ਦਿਨ ਅਸੀਂ ਤੁਰੇ ਫਿਰਦੇ।
ਉਹ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਨਾਲ ਆਏ ਆ, ਇਹ ਕਣਕ ਨਹੀਂ ਮਿਲ ਰਹੀ, ਛੋਟੇ ਛੋਟੇ ਬੱਚੇ ਆ ਨਾਲ ਇਹਨਾਂ ਦੇ ਨਾਲ ਲੈ ਕੇ ਆਏ ਆ। ਇਹ ਕਹਿੰਦੇ ਆ ਦਿਹਾੜੀਦਾਰ ਅਸੀਂ ਆਦਮੀ ਆ, ਛੱਡ ਕੇ ਆਏ ਆ ਕੰਮ ਨੂੰ, ਸਾਨੂੰ ਫੇਰ ਵੀ ਕਣਕ।
ਮਸ਼ੀਨਾਂ ਇਸ ਕਰਕੇ ਅਸੀਂ ਧਰਨਾ ਲਾਇਆ ਸੀ। ਬਾਹਰ ਬੰਦ ਕਰ ਲੈਂਦੇ ਆ।
ਬਸ ਸਾਡੀ ਤਾਂ ਇਹੀ ਮੰਗ ਹੈਗੀ ਇੱਕ ਵੀ ਸਾਨੂੰ ਇੱਧਰ ਡਿਪੂ ਸਾਨੂੰ ਇੱਧਰ ਆਉਣਾ ਚਾਹੀਦਾ। ਅਸੀਂ ਛੋਟੇ ਛੋਟੇ ਬੱਚੇ ਲੈ ਕੇ ਹੋਰ ਪਿੰਡਾਂ ਵਾਂਗੂ ਉੱਥੇ ਜਾਂਦੀਆਂ ਪਿੰਡ 'ਚ, ਸਾਰਾ ਦਿਨ ਅਸੀਂ ਬੱਚੇ ਵੀ ਰਵਾਉਂਦੇ ਉੱਥੇ, ਭੁੱਖੀਆਂ ਧਿਆਈਆਂ ਵੀ ਬੈਠੀਆਂ ਰਹਿੰਦੀਆਂ ਅਸੀਂ, ਧੱਕੇ ਮੁੱਕੀ ਵੀ ਖਾਂਦੇ ਅਸੀਂ ਤੇ ਬੰਦਿਆਂ ਕੋਲੋਂ ਲੱਥੇ ਵੀ ਖਾਂਦੇ ਅਸੀਂ ਉੱਥੇ। ਸਹੀ ਮੈਂ ਤੈਨੂੰ ਦੱਸ ਦਿਆਂ, ਬਹੁਤ ਧੱਕੇ ਵੱਜਦੇ ਸਾਨੂੰ ਬੁੜੀਆਂ ਨੂੰ।
ਜੀ ਜੀ
ਕਹਿ ਦਿੰਦੇ ਆ ਸਾਡੇ
ਬੰਦੇ ਹੁਣ ਤਕੜੇ ਹੁੰਦੇ, ਅਗਲੇ ਕਟਵਾ ਜਾਂਦੇ ਆ। ਬੁੜੀਆਂ ਦਾ ਸਾਡਾ ਕੋਈ ਹਾਲ ਹੈ ਨਹੀਂਗਾ ਸਾਨੂੰ, ਤੇ ਸਾਨੂੰ ਡਿਪੂ ਇੱਧਰ ਹੋਣਾ ਚਾਹੀਦਾ, ਸਾਨੂੰ ਅੱਧਾ ਡਿਪੂ ਮਿਲ ਜੇ।
ਇਹ ਜਿਹੜਾ ਡਿਪੂ ਬਣਿਆ ਪਿੰਡ ਦੇ ਪਹਿਲੇ ਪਾਸੇ ਬਣਿਆ?
ਹਾਂਜੀ, ਪਿੰਡ ਸਾਰਾ ਟੱਪ ਕੇ ਜਾਣਾ ਪੈਂਦਾ ਸਾਨੂੰ।
ਪਿੰਡ ਨੂੰ ਜਾਣੀ ਕਿ ਤੁਹਾਨੂੰ ਪਾਰ ਕਰਕੇ ਸੜਕ ਜਾਣ ਤੇ ਦਿੱਕਤ ਆ ਰਹੀ ਹੈ।
ਹਾਂ, ਪਾਰ ਕਰਕੇ ਜਾਂਦੇ ਆ ਅਸੀਂ ਡਿਪੂ 'ਚ।
ਅਸੀਂ ਉਹਨਾਂ ਦੇ ਘਰੇ
ਤੇ ਹੁਣ ਬੰਦੇ ਦਿਹਾੜੀ ਤੇ ਜਾਣ ਕਿ ਸਾਡੇ ਨਾਲ ਕਣਕ ਲੈਣ ਜਾਣ, ਗਾਂ ਅਸੀਂ ਜਾਂਦੇ ਆ, ਜੇ ਸਾਡਾ ਗੂਠਾ ਨਾ ਚੱਕੇ ਤਾਂ ਸਾਡੇ ਸਾਰੇ ਦਿਨ ਦੀ ਭਕਾਈ ਕੀਤੀ ਹੋਈ ਐਵੇਂ ਹੀ ਜਾਂਦੀ ਆ ਉਹ। ਉਹ ਫਿਰ ਸਾਡੇ ਘਰ ਵਾਲੇ ਨੂੰ ਕਹਿੰਦੇ ਜਾਂ ਸਾਡੇ ਬੱਚਿਆਂ ਨੂੰ ਕਹਿੰਦੇ ਵੀ ਤੁਸੀਂ ਲੈ ਕੇ ਆਓ, ਫਿਰ ਅਸੀਂ ਉਹਨਾਂ ਨੂੰ ਲੈ ਕੇ ਜਾਂਦੇ ਆ, ਫਿਰ ਅਸੀਂ ਜਾ ਕੇ ਪਰਚੀ ਕਟਵਾਉਂਦੇ ਆ ਉੱਥੇ। ਉਹ ਵੀ ਬੱਚਿਆਂ ਦੇ ਚੱਕ ਲੈਣ ਗੂਠੇ ਤਾਂ ਕੱਟੀ ਜਾਂਦੀ ਹੈ, ਨਹੀਂ ਫਿਰ ਸਾਡੀ ਪਰਚੀ ਨਹੀਂ ਕੱਟੀ ਜਾਂਦੀ। ਸਾਡੇ ਦੋ ਦਿਨ ਲੱਗ ਜਾਣ, ਚਾਰ ਦਿਨ ਲੱਗ ਜਾਣ। ਸਾਡੀ ਇਹੀ ਬੇਨਤੀ ਹੈ ਸਾਨੂੰ ਆਧਾਰ ਕਾਰਡ ਤੇ ਕਣਕ ਮਿਲਣੀ ਚਾਹੀਦੀ ਹੈ, ਸਾਡੇ ਗੂਠੇ ਗਾਠੇ ਦਾ ਕੋਈ ਚੱਕਰ ਨਾ ਰਵੇ।
ਜਿਹੜਾ ਡਿਪੂ ਹੋਲਡਰ ਵੱਲੋਂ ਤੁਹਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ?
ਹਾਂਜੀ,
ਤੁਹਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਡਿਪੂ ਹੋਲਡਰ ਵੱਲੋਂ? ਜਿਹੜਾ ਡਿਪੂ ਹੋਲਡਰ ਆ ਕਣਕ ਵੰਡਦਾ, ਤੁਹਾਡੇ ਨਾਲ ਵਿਤਕਰਾ ਕਰਿਆ ਜਾ ਰਿਹਾ ਉਹਦੇ ਨਾਲ?
ਹਾਂਜੀ।
ਪਹਿਲਾਂ ਇੱਕੋ ਹੀ ਚੱਲਿਆ, ਪਹਿਲਾਂ ਇੱਕੋ ਹੀ ਚੱਲਿਆ ਸੀ ਜੀ ਡਿਪੂ, ਹੁਣ ਸਾਨੂੰ ਦੋ ਮਿਲਣੇ ਚਾਹੀਦੇ ਆ। ਹਾਂ, ਬੋਰੀਆਂ ਜਾਤੀ ਦਾ ਸਾਡਾ ਅੱਡ ਮਿਲਣਾ ਚਾਹੀਦਾ ਸਾਨੂੰ।
ਇਹ ਇਕੱਠ ਜਾਣੀ ਕਿ ਤੁਹਾਡੇ ਬੌਰੀਆਂ ਸਿੱਖਾਂ ਵੱਲੋਂ ਕੀਤਾ ਗਿਆ ਸਾਰਾ?
ਹਾਂਜੀ, ਬੌਰੀਆਂ ਸਿੱਖਾਂ ਵੱਲੋਂ।
ਸਿੱਖ ਤੇ ਮਜ਼੍ਹਬੀ ਸਿੱਖ ਬਾਈ ਜੀ ਸਾਰੇ ਸਾਰੇ ਇਕੱਠੇ ਹੀ ਆ ਜੀ, ਸਾਰੇ ਪਿੰਡ ਵਾਲੇ ਇਕੱਠੇ ਆ। ਤੇ ਸਾਡੇ ਬੱਚੇ ਬਹੁਤ ਦੁਖੀ ਹੁੰਦੇ ਆ, ਤੇ ਕਿਸੇ ਦੇ ਅੱਠ ਸਾਲ ਦਾ ਬੱਚਾ, ਕਿਸੇ ਦਾ ਨੌਂ ਸਾਲ ਦਾ ਬੱਚਾ ਹੈਗਾ, ਸਕੂਲ ਜਾਣ ਵੇਲੇ ਬਹੁਤ ਦੁਖੀ ਹੁੰਦੇ। ਜਦ ਬੱਤੀਆਂ ਲੱਗਣੀਆਂ ਚਾਹੀਦੀਆਂ ਜਾਂ ਤੇ ਪੁਲ ਬਣਨੇ ਚਾਹੀਦੇ ਆ।
ਮੈਨੂੰ ਹੋਰ ਦੱਸੋ ਭੈਣ ਜੀ, ਮਾਨ ਸਾਹਿਬ ਤਾਂ ਸਰਕਾਰ ਕਹਿੰਦੀ ਸੀ ਤੁਹਾਨੂੰ ਆਟਾ ਪੀਸਿਆ ਪਸਾਇਆ ਦੇਵਾਂਗੇ।
ਨਹੀਂ ਦਿੱਤਾ ਸਾਨੂੰ, ਕੁਛ ਨਹੀਂ ਆਇਆ ਗਿਆ।
ਮਾਨ ਸਾਹਿਬ ਝੂਠ ਮਾਰ।
ਸਾਡੇ ਨਾਲ ਵਾਅਦਾ ਵੀ ਕੀਤਾ ਸੀ ਤੁਹਾਨੂੰ ਬੁੜੀਆਂ ਨੂੰ ਹਜ਼ਾਰ ਰੁਪਿਆ ਪਾਉਂਗਾ, ਉਹ ਵੀ ਨਹੀਂ ਸਾਨੂੰ ਮਿਲਿਆਗਾ। ਸਾਨੂੰ ਆਟਾ ਵੀ ਨਹੀਂ ਮਿਲਿਆਗਾ, ਕੁਛ ਵੀ ਨਹੀਂ ਦਿੱਤਾ ਸਾਨੂੰ। ਸੁਗਾ ਜਿਹੜੀ ਆਉਂਦੀ ਹੈ ਕਣਕ, ਉਹਦੇ ਚੋਂ ਵੀ ਸਾਨੂੰ ਕਣਕ ਦੇ ਕੱਟੇ ਹੋਏ ਕਾਰਡ ਦੱਸੇ ਆ ਕੱਲ ਵੀ ਤੁਹਾਡੇ ਕਾਰਡ ਕੱਟੇ ਹੋਏ ਆ ਵਿੱਚ।
ਉਹ ਤਾਂ ਕਹਿੰਦੇ ਸੀ ਘਰਾਂ ਦੇ ਵਿੱਚ ਸਾਨੂੰ ਜਾਣੀ ਕਿ ਕਣਕ ਅਸੀਂ ਆਪ ਸੱਟ ਕੇ ਜਾਇਆ ਕਰਾਂਗੇ।
ਨਹੀਂ ਆਏ ਕੋਈ।
ਮਿਲਿਆ ਬਾਈ ਜੀ, ਸਾਨੂੰ ਕੁਛ ਵੀ ਨਹੀਂ ਮਿਲਿਆਗਾ ਰਾਸ਼ਨ।
ਮਾਤਾ, ਜਿਹੜਾ ਹਜ਼ਾਰ ਰੁਪਿਆ ਤੁਹਾਨੂੰ ਮਿਲ ਗਿਆ?
ਹਜ਼ਾਰ ਰੁਪਇਆ ਨਹੀਂ ਮਿਲਿਆ।
ਕਾਹਤੋਂ ਨਹੀਂ ਮਿਲਿਆ?
ਨਹੀਂ ਪਤਾ ਨਹੀਂ ਕੀ ਪਤਾ।
ਨਹੀਂ ਮਿਲਿਆ ਜੀ, ਨਹੀਂ ਮਿਲਿਆ।
ਹਜ਼ਾਰ ਰੁਪਇਆ ਨਹੀਂ ਮਿਲਿਆ ਸਰਕਾਰ ਵੱਲੋਂ ਜਿਹੜਾ ਕਹਿਤਾ ਵਾਅਦਾ ਕੀਤਾ ਜਾ ਰਿਹਾ।
ਵੋਟਾਂ ਦੇ ਤੀਆਂ, ਨਹੀਂ ਮਿਲਿਆ ਕੁਛ।
ਵੋਟਾਂ ਪਵਾਉਣੀਆਂ ਸੀਗੀਆਂ ਜੀ ਸਾਡੇ ਗਰੀਬਾਂ ਤੋਂ। ਹਾਂਜੀ, ਉਹ ਵੋਟਾਂ ਪਵਾ ਲਈਆਂ ਸਾਥੋਂ ਜੀ। ਹਾਂਜੀ, ਹੁਣ ਵੋਟਾਂ ਪੈ ਚੁੱਕੀਆਂ, ਹੁਣ ਸਾਡੀ ਕੋਈ ਪੁੱਛ ਦੱਸ ਨਹੀਂ ਕਰਦਾ ਜੀ ਗਰੀਬਾਂ ਦੀ।
ਮਾਨ ਸਾਹਿਬ ਕਹਿੰਦੇ ਸੀ ਨਾ ਵੀ ਤੁਸੀਂ ਔਖੇ ਹੋਵੋਗੇ, ਕਣਕ ਪਸਾਉਣ ਜਾਓਗੇ, ਸਿੱਟਣ ਜਾਓਗੇ, ਤੁਹਾਨੂੰ ਆਟੇ ਹੀ ਪੀਸੇ ਪਸਾਇਆ ਦੇ ਕੇ ਜਾ।
ਨਹੀਂ ਜੀ, ਕੋਈ ਚੀਜ਼ ਨਹੀਂ ਆਉਂਦੀ ਸਾਨੂੰ, ਕੋਈ ਸਹੂਲਤ ਨਹੀਂ ਆਉਂਦੀ। ਜਿਹੜੀ ਸਰ ਕਣਕ ਮਿਲਦੀ ਹੈ ਉਹ ਵੀ ਨਹੀਂ ਸਾਨੂੰ ਮਿਲਦੀ ਜੀ।
ਗੁੱਠਾ ਨਹੀਂ ਚੱਕਦਾ। ਅੱਛਾ, ਉਹ ਜੀ ਬੁੜੀਆਂ ਦੇ ਲਾਉਂਦੇ ਨੇ ਗੁੱਠੇ, ਕਹਿੰਦੇ ਗੁੱਠਾ ਨਹੀਂ ਚੱਕਦਾ, ਤੇਰੀ ਕਣਕ ਨਹੀਂ ਮਿਲਦੀ।
ਅੱਛਾ, ਕਹਿ ਦਿੰਦੇ ਆ ਤੁਹਾਡੀ ਕਣਕ ਨਹੀਂ ਚੱਕਦੀ।
ਮੈਂ ਐਪਲੀਕੇਸ਼ਨ ਲੈ ਲਾਂ, ਫਿਰ ਬੋਲੂੰਗਾ।
ਇੱਕ ਮਿੰਟ, ਜਿਹੜੀ ਛੋੜ ਚ ਦਿਓ, ਜਿੰਨੀ ਮਰਜ਼ੀ ਦੇ ਦਿਓ।
ਮੈਂ ਹਜੇ ਕੁਝ ਨਹੀਂ ਕਹਿ ਸਕਦਾ।
ਜਿੰਨੇ ਮਰਜ਼ੀ ਦੇ ਦਿਓ।
ਨੋ ਨੋ ਕਮੈਂਟਸ, ਹਜੇ ਮੈਂ ਇਹਨਾਂ ਤੋਂ ਐਪਲੀਕੇਸ਼ਨ ਲਵਾਂਗਾ, ਫਿਰ ਬੋਲੂੰਗਾ।
ਕਿਹਨਾਂ ਦਾ ਐਪਲੀਕੇਸ਼ਨ ਲੈਣੀ ਸਰ?
ਪਬਲਿਕ ਤੋਂ।
ਅੱਛਾ, ਪਬਲਿਕ ਦਾ ਜਿਹੜਾ ਇਤਰਾਜ਼ ਸੀ ਤੁਹਾਨੂੰ ਪਤਾ ਲੱਗ ਹੀ ਗਿਆ।
ਸੌਰੀ, ਐਕਸਟਰਾ ਨਾ ਮੇਰੇ ਨਾਲ ਉਹ ਕਰੋ, ਮੈਨੂੰ ਕਿਹੜਾ ਪਬਲਿਕ ਤੋਂ ਲੈ ਲੈਣ ਦਿਓ।
ਸਰਕਾਰ ਵੱਡੇ ਵੱਡੇ ਵਾਅਦੇ ਕਰਨ ਵਾਲੀ ਫਰੰਟ ਤੇ ਹੁੰਦੀ ਦਿਸਦੀ ਹੈ ਫੇਲ। ਆਹ ਵੇਖੋ, ਆਟੇ ਪਸਾਈ ਦੀ ਗੱਲ ਕਰਨ ਵਾਲੀ ਸਰਕਾਰ ਕਣਕ ਦਿੰਦੀ ਤੇ ਤੋਂ ਭੱਜਦੀ ਨਜ਼ਰ ਆ ਰਹੀ ਹੈ।
ਕਣਕ ਸਾਨੂੰ ਇੱਧਰ ਹੀ ਮਿਲਣੀ ਚਾਹੀਦੀ ਹੈ ਜੀ, ਇੱਧਰ ਹੀ ਡਿਪੂ ਬਣਨਾ ਚਾਹੀਦਾ ਸਾਡਾ ਅਲੱਗ। ਉੱਥੇ ਸਾਨੂੰ ਉੱਥੇ ਨਹੀਂ ਲੈਣੀ ਗੀ ਅਸੀਂ ਕਣਕ, ਅਲੱਗ ਡਿਪੂ ਹੋਣਾ ਚਾਹੀਦਾ ਸਾਡੇ।
ਤੁਹਾਡੀ ਮੰਗ ਇਹ ਹੈ ਕਿ ਜਿਹੜੇ ਤੁਹਾਡੇ ਬੌਰੀਆਂ ਸਿੱਖਾਂ ਦਾ ਡਿਪੂ ਤੁਹਾਡਾ ਅਲੱਗ ਹੋਣਾ ਚਾਹੀਦਾ।
ਅਲੱਗ ਹੋਣਾ ਚਾਹੀਦਾ ਬੌਰੀਆਂ ਸਿੱਖਾਂ ਦਾ ਡਿਪੂ।
ਜਿਹੜਾ ਇਹ ਘਪਲਾ ਹੋਇਆ ਪਹਿਲੀ ਵਾਰ ਹੋਇਆ ਤੇ ਇਸ ਤੋਂ ਪਹਿਲਾਂ ਵੀ ਹੋਇਆ ਸੀ?
ਪਹਿਲਾਂ ਹਰੇਕ ਵਾਰੀ ਹੁੰਦਾ ਘਪਲਾ, ਇੱਕ ਵਾਰੀ ਨਹੀਂ ਹੋਇਆ, ਬਹੁਤ ਵਾਰੀ ਹੋਇਆ। ਚਾਰ ਚਾਰ ਵਜੇ ਜਾ ਕੇ ਬਹਿ ਜਾਂਦੇ ਹਾਂ ਅਸੀਂ, ਭੁੱਖੇ ਤਰਸੇ ਬੈਠੇ ਰਹਿੰਦੇ ਆ, ਬੱਚੇ ਘਰੇ ਛੱਡ ਜਾਂਦੇ ਆ ਭੋਰਾ ਭੋਰਾ ਦੀ।
ਇਹਨਾਂ ਦੀ ਸ਼ਿਕਾਇਤ ਨਹੀਂ ਕੀਤੀ ਤੁਸੀਂ ਜੀ?
ਸ਼ਿਕਾਇਤ
ਨਹੀਂ, ਸ਼ਿਕਾਇਤ ਨਹੀਂ ਕੀਤੀ ਜੀ ਸ਼ਿਕਾਇਤ।
ਤੇ ਕਾਹ ਤੋਂ ਨਹੀਂ ਮੰਨਦੇ ਸ਼ਿਕਾਇਤ?
ਨਹੀਂ ਮੰਨਦੇ ਜੀ, ਇਹ ਸ਼ਿਕਾਇਤ ਮੰਨਦੇ ਨਹੀਂ ਕਿ ਸਾਡੀ।
ਸੱਤ ਵਜੇ ਗਏ ਅਸੀਂ, ਸੱਤ ਵਜੇ ਆਏ ਆ, ਉਹਦੇ ਦੀ ਬਿਮਾਰ ਪਈ ਆ। ਪਿਛਲੀ ਵਾਰ ਦੀ ਕਣਕ ਮਿਲੀ ਆ ਜਿੱਦੇ ਦੀ, ਉਹਦੇ ਦੇ ਬਿਮਾਰ ਪਏ ਆ ਅਸੀਂ। ਤਿੰਨ ਵਾਰੀ ਵਾਰੀ ਆਈ ਸਾਡੀ ਪਰਚੀ ਕੱਟਣ ਦੀ, ਪਿੱਛੇ ਛੱਡ ਦਿੰਦੇ ਆ ਧੱਕਾ ਮਾਰ ਕੇ, ਇੱਕ ਦੂਜਾ ਪਿੱਛੇ ਛੱਡ ਦਿੰਦਾ। ਚਾਰ ਪੰਜ ਮਹੀਨੇ ਹੋ ਗਏ ਉਹਦੇ ਦੇ ਬਿਮਾਰ ਪਏ ਆ ਅਸੀਂ, ਬਲੱਡ ਵੱਧ ਗਿਆ ਉਹਦੇ ਦਾ ਹੀ।
ਉਹਦੇ
ਹਾਂ, ਪਰਚੀਆਂ ਪਹਿਲਾਂ ਕੱਟਤੀਆਂ, ਉਹਨਾਂ ਨੂੰ ਕਣਕ ਨਹੀਂ ਦਿੱਤੀ ਗਈ।
ਫੋਨ ਕਰ ਕਰਕੇ ਘਰੇ ਸੱਦ ਕੇ ਦੇ ਦਿੰਦੇ ਆ ਕਣਕ, ਤੇ ਜਦੋਂ ਅਸੀਂ ਕੰਮਾਂ ਕਾਰਾਂ ਤੇ ਗਏ ਹੁੰਨੇ ਆ, ਜਦੋਂ ਅਸੀਂ ਦੂਜੇ ਦਿਨ ਜਾਂਦੇ ਆ, ਉਦੋਂ ਸਾਨੂੰ ਦਸ ਘਰਾਂ ਨੂੰ ਦੇ ਕੇ ਕਣਕ ਮਗਰੋਂ ਕਹਿ ਦਿੰਦੇ ਸਾਡੀ ਮਸ਼ੀਨ ਖਰਾਬ ਹੋ ਗਈ।
ਘਰੇ ਬੁਲਾ ਕੇ ਜ਼ਿਮੀਂਦਾਰਾਂ ਨੂੰ ਕਿਹੜਾ ਡਿਪੂ ਹੋਲਡਰ ਦਿੰਦਾ, ਨਾਮ ਦੱਸੋ ਉਹਦਾ।
ਨਾਮ ਉਹ ਤੇ ਜਿਨ੍ਹਾਂ ਕੋਲ ਡਿਪੂ ਆ ਉਹੀ ਦਿੰਦੇ ਆ। ਹਾਂ, ਜੋਰਾ
ਜੋਰਾ ਸਿੰਘ ਘਰੇ ਬੁਲਾ ਕੇ ਜਾਣੀ ਕਿ ਜ਼ਿਮੀਂਦਾਰਾਂ ਨੂੰ ਕਣਕ
ਜ਼ਿਮੀਂਦਾਰਾਂ ਨੂੰ ਤਾਂ ਕਣਕ ਦੇਈ ਜਾਂਦੇ, ਫੋਨਾਂ ਦੇ ਮ- ਫਰਮੈਸਾਂ ਦੇ ਕੰਮ ਹੋਈ ਜਾਂਦਾ, ਫਰਮੈਸਾਂ ਦੇ ਦੇਈ ਜਾਂਦੇ ਆ ਫੋਨਾਂ ਤੇ। ਸਾਨੂੰ ਗਰੀਬਾਂ ਨੂੰ ਕੋਈ ਕਣਕ ਦਿੰਦਾ ਹੀ ਨਹੀਂਗਾ।
ਅਨਾਉਂਸਮੈਂਟ ਨਹੀਂ ਕੀਤੀ ਉਹਨਾਂ ਨੇ, ਠੀਕ ਹੈ। ਉਹ ਗੋਤ ਮੰਡੀ ਹੈ, ਫੋਨ ਕਰ ਕਰਕੇ ਸੱਦ ਲਏ, ਗਰੀਬਾਂ ਨੂੰ ਪਤਾ ਲੱਗਿਆ ਜਦੋਂ ਤੇ ਜਦੋਂ ਗਏ ਤੇ ਉਹਨਾਂ ਨੂੰ ਤਾਂ ਦਸ ਦਸ ਵੀਹ ਵੀਹ ਗੱਟੇ ਚਕਾਤੇ, ਤੇ ਜਦੋਂ ਅਸੀਂ ਗਏ ਇੱਕ ਇੱਕ ਦੋ ਦੋ ਗੱਟੇ ਹੁੰਦੇ ਸੀ, ਤੇ ਸਾਡੇ ਨੂੰ ਸਾਨੂੰ ਕੋਈ ਉਦੋਂ ਕਹਿੰਦੇ ਮਸ਼ੀਨ ਖਰਾਬ ਹੋ ਗਈ। ਦੋ ਵਜੇ ਮਸ਼ੀਨ ਖਰਾਬ ਹੋ ਗਈ, ਤਿੰਨ ਤਿੰਨ ਵਜੇ ਤੱਕ ਮਸ਼ੀਨ ਖਰਾਬ ਹੋਈ।
ਜੀ। ਆਹ ਵੇਖੋ ਮਾਨ ਸਾਹਿਬ, ਤੁਹਾਡੀ ਸਰਕਾਰ ਦੇ ਵਿੱਚ ਲੋਕਾਂ ਨਾਲ ਹੁੰਦਾ ਜਾ ਰਿਹਾ ਵਿਤਕਰਾ। ਤੁਸੀਂ ਆਟਾ ਪਸਾਈ ਦੀ ਗੱਲ ਕਰ ਰਹੇ ਸੀ, ਲੋਕਾਂ ਨੂੰ ਤਾਂ ਕਣਕ ਦੇਣ ਤੋਂ ਵੀ ਸਰਕਾਰ ਆ ਭੱਜ ਰਹੀ ਹੈ।
ਮਸਲਾ ਹੱਲ ਤਾਂ ਕਰਨਾ ਹੀ ਆ। ਉਹ ਮੈਂ ਸੁਲਝਾਉ, ਮੈਂ ਨਾ ਵੀ ਸਾਡਾ ਸਾਰਾ ਹੀ ਮਸਲਾ ਹੱਲ ਹੋ, ਸਾਡਾ ਸਾਰਾ ਹੀ ਮਸਲਾ ਹੱਲ ਹੋ ਜੇ।
ਦੋਸਤੋ, ਪ੍ਰਸ਼ਾਸਨ ਬਾਈ ਨੂੰ ਥੱਲੇ ਆਉਣ ਨੂੰ ਕਹਿੰਦਾ।
ਇੱਕ ਬੰਦਾ ਸਾਦੋ, ਕਿਹੜਾ ਡਿਪੂ ਵਾਲਾ ਆ ਜਾਓ, ਆਓ ਇੱਥੇ ਮਸਲਾ ਹੱਲ ਕਰ। ਉਹ ਮੈਨੂੰ ਤਾਂ ਫੋਨ ਕਰੀ ਜਾਂਦੇ ਨਾ, ਮੈਂ ਤਾਂ ਬਾਹਲੇ ਵਰਦਾ। ਆ ਜਾ ਇੱਥੇ, ਆ ਜਾ ਬਾਈ, ਆ ਜਾਓ, ਆ ਜਾਓ। ਕਿਹੜਾ ਬੰਦਾ ਮਸਲਾ ਹੱਲ ਕਰਨ? ਸਾਰਿਆਂ ਦੇ ਸਾਹਮਣੇ ਮਸਲਾ ਹੱਲ ਕਰਨ। ਉਹ ਮੈਂ ਕਰ ਦੂੰਗਾ, ਦੋ ਕੰਮ ਆ ਸਾਡੇ, ਸਾਡੇ ਦੋ ਹੀ ਕੰਮ ਆ, ਉਹ ਦੋ ਹੀ ਕੰਮ ਆ ਸਾਡੇ। ਸਾਨੂੰ ਐਂ ਕਹਦੇ ਵੀ ਕਣਕ ਇੱਥੇ ਵੜਾ ਦੋ, ਹੀ ਜਾਂਦੇ। ਓਏ ਆ ਜਾਓ ਬਾਈ ਯਾਰ। ਉਹ ਯਾਰ ਪਰਚੀਆਂ ਕੱਟ ਕੇ ਉਹਦਾ ਐਪਲੀਕੇਸ਼ਨ ਲਿਖਾ ਲਈ ਸਸਪੈਂਡ ਕਰਨ ਦੀ ਡਿਪੂ। ਉਹ ਨਹੀਂ, ਉਹ ਮਸਲਾ ਉਹਦੇ ਨਾਲ ਮਸਲਾ ਨਹੀਂ। ਸਾਨੂੰ ਐਂ ਕਹਿ ਦੇਣ ਵੀ ਇੱਥੇ ਆ ਮਸਲਾ ਹੱਲ ਸਾਡਾ। ਉਹ ਬਾਈ ਇੱਥੇ ਆ ਕੇ ਗੱਲ ਦੱਸਦੇ ਸਾਰਿਆਂ ਨੂੰ ਕੀ ਗੱਲ ਹੋਈ ਆ, ਘਰੇ ਜਾਣਾ ਜੀ ਕਿਉਂ।
ਆਹ ਵੇਖੋ, ਘਸਮਾਨ ਪੈ ਗਿਆ ਜਾਣੀ ਕਿ ਡਿਪੂ ਹੋਲਡਰ ਤੇ ਪਬਲਿਕ ਦੇ ਵਿੱਚ। ਪਬਲਿਕ ਮੰਨਣ ਨੂੰ ਤਿਆਰ ਨਹੀਂ, ਪ੍ਰਸ਼ਾਸਨ ਮੰਨਣ ਨੂੰ ਤਿਆਰ।
ਉਹ ਪਰਚੀਆਂ ਤਾਂ ਕੱਟੀਆਂ ਹੀ ਜਾਣਗੀਆਂ, ਉਹ ਮਸਲਾ ਹੱਲ
ਨਹੀਂ, ਪ੍ਰਸ਼ਾ- ਪ੍ਰਸ਼ਾਸਨ ਕਹਿ ਰਿਹਾ ਵੀ ਤੁਸੀਂ ਥੱਲੇ ਆ ਜਾਓ, ਤੁਹਾਡਾ ਬਹਿ ਕੇ ਹੱਲ।
ਉਹ ਅਸੀਂ ਤਾਂ ਇੱਥੇ ਆ ਕੇ ਗੱਲ ਕਰ ਯਾਰ, ਸਾਡੇ ਨਾਲ ਇੰਸਪੈਕਟਰ ਕੋਈ ਹੈ ਇੱਥੇ ਗੱਲ ਕਰੇ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਥੋੜਾ ਗੱਲ ਕਰਿਆ ਕਰ।
ਅੱਛਾ, ਤੁਹਾਡੇ ਤੁਹਾਡਾ ਕਹਿਣ ਦਾ ਭਾਵ ਆ ਕਿ ਇੱਥੇ ਆ ਕੇ ਗੱਲ ਕਰਨ ਥੱਲੇ।
ਨੂੰ ਕਹੇ ਵੀ ਆਹ ਮਸਲਾ ਹੱਲ ਹੈ। ਹਾਂ, ਆ ਗਏ ਸਾਰੇ ਬੰਦੇ
ਤੁ- ਤੁਸੀਂ ਥੱਲੇ ਆ ਜਾਓ, ਪ੍ਰਸ਼ਾਸਨ ਅਧਿਕਾਰੀ ਪਹੁੰਚ ਗਿਆ, ਤੁਸੀਂ ਥੱਲੇ ਆ ਕੇ ਬਹੋ।
ਇੱਥੇ ਆਲੇ ਬੰਦਾ ਮਸਲਾ ਹੱਲ ਆ ਸਾਡਾ। ਦੋ ਗੱਲ ਕਹਿਣੀ ਆ ਬੰਦੇ ਦੇ ਸਾਹਮਣੇ ਕਹਦੇ, ਗੱਲ ਕਹਦੇ। ਹਾਂ, ਸਾਰਿਆਂ ਦਾ ਇਹਨਾਂ ਦਾ ਮਸਲਾ ਜਿਹੜੀ ਆਵਾਜ਼ ਆ ਉਹ ਹੱਲ ਹੋਣੀ ਚਾਹੀਦੀ ਹੈ। ਹਾਂ,
ਨਹੀਂ, ਜਿਹੜੀਆਂ ਸਸਪੈਂਡ ਕਾਸ ਨੂੰ ਕੀਤਾ ਗਿਆ?
ਇਹ ਡਿਪੂ ਨੂੰ ਸਸਪੈਂਡ ਕਰਾਉਣ ਦੀ ਅਰਜ਼ੀ ਲਿਖਾ ਲਈ, ਸਸਪੈਂਡ ਕਰਕੇ ਅਸੀਂ ਕੀ ਲੈਣਾ ਕਿਸੇ ਤੋਂ? ਸਾਡੇ ਤਾਂ ਨੇ ਵੀ ਸਾਡਾ ਮਸਲਾ ਇੱਥੇ ਹੱਲ ਕਰ ਦੇਣ, ਬਸ ਲੋੜ ਹੀ ਨਹੀਂ ਸਰ।
ਪ੍ਰਸ਼ਾਸਨ ਦਾ ਤੁਹਾਨੂੰ ਵਿਸ਼ਵਾਸ ਦਵਾ ਰਿਹਾ ਵੀ ਕਣਕ ਦੇ ਦਿੰਦੇ ਆ, ਤੁਸੀਂ ਥੱਲੇ।
ਨਹੀਂ, ਉੱਥੇ ਆਂਦਾ ਲੈਣ ਜਾਓ, ਫੇਰ ਕਹਿੰਦੇ ਜੇ ਡਿਪੂ ਸਸਪੈਂਡ ਹੋਗਾ ਭੋਗੜੇ ਜਾਣਾ ਪਊਗਾ। ਹੁਣ ਅਸੀਂ ਵੋਟਾਂ ਇੱਥੇ ਪਾਈਏ ਤੇ ਪੁਆਇੰਟੋਂ ਬਾਹਰ ਜਾ ਕੇ।
ਨਹੀਂ, ਤੁਹਾਡੀ ਕੀ ਮੰਗ ਆ? ਜਿਹੜਾ ਡੀਪੂ ਆ ਤੁਹਾਡਾ ਸੜਕ ਤੋਂ ਪਹਿਲੇ ਪਾਸੇ,
ਸਾਡੀ ਮੰਗ ਤਾਂ ਇਹ ਆ ਵੀ ਕਣਕ ਇੱਥੇ ਵੰਡਣ ਧਰਮਸ਼ਾਲਾ 'ਚ।
ਇਹ ਡੀਪੂ ਇੱਥੇ ਹੈਗਾ ਬਣਿਆ ਹੋਇਆ ਇੱਥੇ
ਇੱਥੇ ਕੋਈ ਡਿਪੂ ਡਿਪੂ ਉਧਰ ਹੈ।
ਕਣਕ ਦਾ ਡੀਪੂ? ਨਹੀਂ ਨਹੀਂ, ਕਣਕ ਦਾ ਡੀਪੂ।
ਤੇ ਚ- ਕਣਕ ਲੈਣ ਵਾਲੇ ਬੰਦੇ ਆਹ ਆਹ ਬੰਦੇ ਆਹ ਬੰਦੇ ਆ, ਇਹਨਾਂ ਨੂੰ ਚੱਕ ਕੇ ਦੂਜੇ ਪਿੰਡ ਦੇ ਦੂਜੇ ਪਾਸੇ ਥੋੜ੍ਹਾ ਜਾਣਗੇ। ਹੁਣ ਇੱਥੇ ਸਾਰਾ ਕੁਝ ਪਿਆ, ਇੱਥੇ ਕਣਕ ਵੜਦੇ ਟਰੱਕ ਲੈ ਕੇ ਇੱਥੋਂ ਘਰੋਂ ਘਰੀ ਲੈ ਜਾਣਗੇ ਚੱਕ ਕੇ। ਇਹਨਾਂ ਦੀ ਮੰਗ ਆ, ਮੰਗ ਆ।
ਮੰਗ ਤਾਂ ਹੈਗੀ ਆ, ਜਿੱਥੇ ਡਿਪੂ ਹੋਲਡਰ ਦਾ ਅੱਡਾ ਬਣਿਆ ਹੋਇਆ, ਕਣਕ ਤਾਂ ਉੱਥੇ ਵੰਡੀ ਜਾਊਗੀ।
ਕਿੱਥੇ?
ਜਿੱਥੇ ਡਿਪੂ ਹੋਲਡਰ
ਉਹ ਪਰ ਪਰਚੀਆਂ ਕੱਟੋ ਜਾ ਮੇਵਾਰ। ਹਾਂ, ਰੈਸਟ ਕਰ ਲਓ, ਰੈਸਟ ਕਰ ਲਓ।
ਆਹ ਵੇਖੋ, ਪ੍ਰਸ਼ਾਸਨ ਵੱਲੋਂ ਅਰੈਸਟ ਕਰ ਲਿਆ ਗਿਆ। ਆਹ ਵੇਖ ਲਓ, ਜਿਹੜੀਆਂ ਤਸਵੀਰਾਂ ਵਿਖਾ ਰਹੇ ਆ, ਜਿਹੜਾ ਡਿਪੂ ਹੋਲਡਰਾਂ ਨੂੰ ਲੈ ਕੇ ਘਸਮਾਨ ਪੈ ਗਿਆ ਲੋਕਾਂ ਵੱਲੋਂ, ਪ੍ਰਸ਼ਾਸਨ ਵੱਲੋਂ। ਕੈਮਰਾਮੈਨ ਨੂੰ ਮੈਂ ਕਹਿਣਾ ਤਸਵੀਰਾਂ ਵਿਖਾ ਦੇ, ਘਸਮਾਨ ਪੈ ਗਿਆ ਲੋਕਾਂ ਦੇ ਵਿੱਚ। ਆਹ ਵੇਖੋ, ਪ੍ਰਸ਼ਾਸਨ ਵੱਲੋਂ ਵਿਅਕਤੀ ਨੂੰ ਅਰੈਸਟ ਕਰ ਲਿਆ ਗਿਆ ਸੀ, ਪਰ ਲੋਕਾਂ ਵੱਲੋਂ ਉਸ ਨੂੰ ਫੇਰ ਛੁਡਾ ਲਿਆ ਗਿਆ। ਪ੍ਰਸ਼ਾਸਨ ਦੀ ਜੱਦੋ-ਜਹਿਦ ਦੇ ਨਾਲ ਲੋਕ ਤੇ ਪ੍ਰਸ਼ਾਸਨ ਆਪਸ ਵਿੱਚ ਭਿੜ ਗਿਆ। ਤੁਸੀਂ ਵੇਖ ਰਹੇ ਹੋ, ਜਿਹੜੀਆਂ ਤਸਵੀਰਾਂ ਵੇਖ ਰਹੇ ਹੋ।
ਪਿੰਡ ਦਾ ਬੰਦਾ ਹੈ ਨਹੀਂ, ਸਾਡੇ ਪਿੰਡ ਦਾ ਬੰਦਾ ਹੀ ਨਹੀਂ, ਸਾਡੇ ਪਿੰਡ ਦਾ ਬੰਦਾ ਨਹੀਂ ਗਾ, ਮੈਂ ਪਾਣੀ ਆ ਭਕਾਈ।
ਪ੍ਰਸ਼ਾਸਨ ਤੇ ਲੋਕਾਂ ਦੀ ਆਪਸ ਵਿੱਚ ਹੋ ਗਈ ਘੁਸਪੇਟ।
ਕਿਹੜੇ ਚੁੱਕੇ ਚੁੱਕੇ ਕਲਾਂ ਦਾ ਤੁਹਾਡਾ ਮਸਲਾ ਹੱਲ ਹੋਇਆ ਕਿ ਨਹੀਂ ਹੋਇਆ? ਤੁਹਾਡਾ ਮਸਲਾ ਹੱਲ ਹੋਈ ਜਾਂਦਾ, ਪਰ ਤੁਹਾਨੂੰ ਬਾਹਰ ਦੇ ਬੰਦੇ ਖਰਾਬ ਲਿਆ ਕੇ ਕਰਨਗੇ।
ਸਾਡੇ ਨਾਲ ਫੂਡ ਸਪਲਾਈ ਦੇ ਇੰਸਪੈਕਟਰ ਅਮਰਿੰਦਰ ਸਿੰਘ ਜੀ ਬਾਈ ਜੀ ਨੇ, ਇਹ ਜਿਹੜੇ ਇਸ ਧਰਨੇ ਦੇ ਵਿੱਚ ਮੌਜੂਦ ਨੇ, ਹੁਣ ਪਹੁੰਚੇ ਨੇ ਲੋਕਾਂ ਨੂੰ ਵਿਸ਼ਵਾਸਨ ਦਿਵਾਉਣ ਦੀ ਖਾਤਰ। ਸਾਰੀ ਜਾਣਕਾਰੀ ਲੈਂਦੇ ਆ, ਪੁੱਛਦੇ ਆ ਅਮਰਿੰਦਰ ਸਿੰਘ ਜੀ ਨੂੰ। ਬਾਈ ਜੀ, ਉਹ ਤੁਸੀਂ ਧਰਨੇ ਦੇ ਵਿੱਚ ਪਹੁੰਚੇ ਹੋ, ਹੁਣ ਲੋਕਾਂ ਨੂੰ ਵਿਸ਼ਵਾਸ ਦਿਵਾਏਗਾ ਤੁਹਾਡੇ ਵੱਲੋਂ, ਤੇ ਅਗਲੀ ਕਾਰਵਾਈ ਕੀ ਹੈ?
ਅਗਲੀ ਕਾਰਵਾਈ ਤਾਂ ਇਹ ਹੈ ਜੀ, ਪਰਚੀਆਂ ਕਟਾ ਲੈਣ। ਮਸ਼ੀਨ ਜਿਹੜੀ ਚੱਲ ਨਹੀਂ ਰਹੀ ਸੀ, ਸਰਵਰ ਡਾਊਨ ਸੀਗਾ, ਉਹ ਚੱਲ ਚੁੱਕੀ ਹੈ। ਤੇ ਇਹਨਾਂ ਨੂੰ ਕਿਹਾ ਵੀ ਲਾਈਨ ਬਣਾ ਲਓ ਜਾਂ ਜਿੱਥੇ ਤੁਸੀਂ ਕਹਿੰਦੇ ਹੋ ਵੰਡਣੀ ਚਾਹੁੰਦੇ ਹੋ, ਧਰਮਸ਼ਾਲਾ 'ਚ ਕਹਿ ਰਹੇ ਆ ਵੀ ਤੁਸੀਂ ਪਰਚੀਆਂ ਕਟਾ ਲਓ। ਅਸੀਂ ਪਰਚੀਆਂ ਕੱਟ ਕੇ ਅਸੀਂ ਕਣਕ ਕੱਲ ਤੱਕ ਆ ਜਾਊਗੀ ਤੇ ਕਣਕ ਵੰਡ ਦਿਆਂਗੇ।
ਅਮਰਿੰਦਰ ਸਿੰਘ, ਜਿਹੜਾ ਹੁਣ ਇੰਨਾ ਵਿਵਾਦ ਵਧਿਆ, ਇਹ ਜੇ ਗੱਲ ਪਹਿਲਾਂ ਹੱਲ ਕਰੀ ਲਈ ਜਾਂਦੀ ਤਾਂ?
ਪਹਿਲਾਂ ਸਾਡੇ ਕੋਲ ਪਹਿਲਾਂ ਕੰਪਲੇਂਟ ਹੀ ਨਹੀਂ ਸੀ ਇਸ ਚੀਜ਼ ਦੀ, ਕੋਈ ਕਿਸੇ ਬੰਨਿਓ ਕੋਈ ਲਿਖਤੀ ਕੰਪਲੇਂਟ ਨਹੀਂ ਸੀ। ਅੱਜ ਸਾਨੂੰ ਤਾਂ ਸਵੇਰੇ ਫੋਨ ਆਇਆ ਵੀ ਇੱਥੇ ਧਰਨਾ ਲੱਗ ਗਿਆ। ਪਹਿਲਾਂ ਕੋਈ ਸਾਡੇ ਕੋਲੇ ਇਨਫੋਰਮੇਸ਼ਨ ਨਹੀਂ ਸੀ ਵੀ ਇਹ ਇਹ ਜਿਹਾ ਕੋਈ ਮਸਲਾ।
ਵੀ ਉਹਨਾਂ ਦਾ ਕਹਿਣਾ, ਪਬਲਿਕ ਦਾ ਕਹਿਣਾ ਵੀ ਅਸੀਂ ਬਾਰ-ਬਾਰ ਲੋਕਾਂ ਨੂੰ ਖਪਤਕਾਰ ਕਹਿ ਰਹੇ ਆ ਵੀ ਸ਼ਿਕਾਇਤ ਕਰ ਰਹੇ ਆ, ਤੇ ਸਾਡੇ ਜਾਣੀ ਕਿ ਸ਼ਿਕਾਇਤ ਕੋਈ ਤੁਹਾਨੂੰ ਤਿਆਰ ਨਹੀਂ ਗਾ।
ਕੋਈ ਰਿਟਰਨ 'ਚ ਕੋਈ ਸ਼ਿਕਾਇਤ ਨਹੀਂ, ਕੋਈ ਕੋਈ ਐਪਲੀਕੇਸ਼ਨ ਨਹੀਂ, ਨਾ ਕੋਈ ਆ ਕੇ ਦਫ਼ਤਰ 'ਚ ਕਹਿ ਕੇ ਗਿਆ, ਨਾ ਕੋਈ ਫੋਨ ਆਇਆ।
ਅੱਛਾ, ਜਾਣੀ ਕਿ ਰਿਟਰਨ ਦੇ ਵਿੱਚ ਕੁਝ ਨਹੀਂ ਦਿੱਤਾ ਗਿਆ, ਉਹ ਜ਼ੁਬਾਨੋਂ ਜ਼ੁਬਾਨੀ
ਜਵਾਨੀ ਵੀ ਨਹੀਂ ਕਿਹਾ ਗਿਆ, ਅੱਜ ਤੋਂ ਪਹਿਲਾਂ ਜਵਾਨੀ ਵੀ ਨਹੀਂ ਕਿਹਾ ਗਿਆ ਕਿਤੇ।
ਜਵਾਨੀ ਵੀ ਕੁਝ ਨਹੀਂ ਆਇਆ ਸਾਡੇ ਕੋਲ।
ਅੱਗੇ ਤੋਂ ਕਣਕ ਉਹਨਾਂ ਨੂੰ ਕਿੱਥੇ ਮਿਲਿਆ ਕਰੇਗੀ?
ਇੱਥੇ ਜਿੱਥੇ ਇਹ ਕਹਿੰਦੇ ਆ ਵੀ ਆਹ ਧਰਮਸ਼ਾਲਾ 'ਚ ਕਹਿੰਦੇ ਆ, ਉੱਥੇ ਵੰਡ ਦੇ, ਸਾਂਝੇ ਥਾਂ ਤੇ ਵੰਡ ਦਿੱਤੀ ਜਾਓ।
ਪਰ ਉਹਨਾਂ ਵੱਲੋਂ ਤਾਂ ਕਿਹਾ ਗਿਆ ਕਿ ਡਿਪੂ ਸਸਪੈਂਡ ਕਰਨ ਦਾ ਸਾਡੇ ਤੋਂ ਅਰਜ਼ੀ ਲਿਖਵਾ ਲਈ ਗਈ ਹੈ, ਤਾਂ ਪ੍ਰਸ਼ਾਸਨ ਕਹਿ ਰਿਹਾ ਵੀ ਜਾਂ ਤਾਂ ਭੋਗੜੇ ਤੋਂ ਜਿਹੜੀ ਕਣਕ ਲੈਣੀ ਪਿਆ ਕਰੇਗੀ।
ਨੀਅਰੈਸਟ ਨੀਅਰੈਸਟ ਡਿਪੂ ਹੁੰਦਾ ਬਾਈ ਜੀ, ਸਪਲਾਈ ਨੀਅਰੈਸਟ ਨਾਲ ਲੱਗਦੀ ਹੁੰਦੀ ਆ। ਜਿਹੜਾ ਕੋਈ ਨੇੜੇ ਹੋਊਗਾ, ਨੇੜਲਾ ਪਿੰਡ, ਉਹਦੇ ਨਾਲ ਸਪਲਾਈ ਲੱਗੂ, ਪਰ ਆ ਕੇ ਤਾਂ ਉਹ ਪਿੰਡ 'ਚ ਹੀ ਵੰਡੂਗਾ, ਉਹ ਸਾਂਝੀ ਥਾਂ ਤੇ ਵੰਡੂਗਾ ਤੇ ਉੱਥੇ ਜਿੱਥੇ ਇਹ ਕਹਿਣਗੇ, ਜਿੱਥੇ ਸਾਰੇ ਪਿੰਡ ਦਾ ਕੋਈ ਮਤਾ ਪਊਗਾ ਵੀ ਇੱਥੇ ਵੰਡ ਦਿਓ, ਗੁਰਦੁਆਰਾ ਸਾਹਿਬ 'ਚ ਵੰਡ ਦਿਓ, ਧਰਮਸ਼ਾਲਾ 'ਚ ਵੰਡ ਦਿਓ, ਉੱਥੇ ਵੰਡੀ ਜਾਊਗੀ।
ਅਮਰਿੰਦਰ ਸਿੰਘ ਜੀ, ਇੱਕ ਇਹ ਦੱਸੋ ਕਿ ਲੋਕਾਂ ਨਾਲ ਵਿਤਕਰਾ ਹੋ ਰਿਹਾ ਜਾ ਰਿਹਾ, ਜਿਹੜੇ ਲੋਕ ਲੈ ਗਏ ਲੈ ਗਏ, ਜਿਹੜੇ ਰਹਿ ਗਏ ਰਹਿ ਗਏ, ਇਹ ਸਿਸਟਮ ਕਿਉਂ ਬਣਾਇਆ ਗਿਆ?
ਇਹ ਸਿਸਟਮ ਤਾਂ ਜੀ ਵੀਹ ਪਰਸੈਂਟ ਕੋਟਾ ਘੱਟ ਹੈ ਸਰਕਾਰ ਕੋਲੇ, ਉਹ ਵੀਹ ਪਰਸੈਂਟ ਹੁਣ ਜਿਹੜਾ ਫਸਟ ਕਮ ਫਸਟ ਬੇਸਿਸ ਤੇ ਅੱਸੀ ਪਰਸੈਂਟ ਲੈ ਜਾਣਗੇ ਉਹਨਾਂ ਨੂੰ ਹੀ ਮਿਲੂਗਾ ਫਿਲਹਾਲ ਦੀ ਘੜੀ। ਜੇ ਐਡੀਸ਼ਨਲ ਕੋਟਾ ਆਉਂਦਾ, ਜਿਹੜਾ ਵੀਹ ਪਰਸੈਂਟ ਰਹਿ ਜਾਣਗੇ ਉਹਨਾਂ ਨੂੰ ਵੀ ਮਿਲੂਗਾ।
ਨਹੀਂ ਨਹੀਂ, ਜੇ ਡਿਪੂ ਹੋਲਡਰ ਆਪਦੇ ਚਹੇਤਿਆਂ ਨੂੰ ਦੇ ਦੂਗਾ, ਇਹਦਾ ਮਤਲਬ ਇਹ ਥੋੜਾ ਵੀ ਜਿਹੜੇ ਪਹਿਲਾਂ ਆ ਕੇ ਲੈ ਗਏ, ਜਿਹੜੇ ਰਹਿ ਗਏ ਰਹਿ ਗਏ। ਇਹ ਤਾਂ ਜੇ ਤੁਹਾਡੇ ਕੋਲੇ ਅੱਸੀ ਪਰਸੈਂਟ ਆਇਆ, ਵੀਹ ਪਰਸੈਂਟ ਕੋਟਾ ਘੱਟ ਆਇਆ, ਉਹਨੂੰ ਵੰਡ ਕੇ ਕਣਕ ਕਿਉਂ ਨਹੀਂ ਦਿੱਤੀ ਜਾਂਦੀ ਲੋਕਾਂ ਨੂੰ?
ਨਹੀਂ, ਵੰਡ ਕੀ ਦਿੰਦੇ ਜੀ, ਵੰਡ ਕੀ?
ਇਹ ਅੱਗੇ ਵੀ ਸ਼ਿਕਾਇਤਾਂ ਆ ਰਹੀਆਂ ਆ ਰਹੀਆਂ ਕਿ ਜਿਹੜੇ ਵੀਹ ਪਰਸੈਂਟ ਲੋਕ ਲੈ ਜਾਂਦੇ ਆ, ਉਹ ਕਣਕ ਨੂੰ ਡਿਵਾਈਡ ਕਰਕੇ ਸਾਰੇ ਲੋਕਾਂ 'ਚ, ਜੇ ਕਿਸੇ ਨੂੰ ਛੇ ਕਿਲੋ ਆ ਰਹੀ ਹੈ, ਉਹਨੂੰ ਚਾਰ ਚਾਰ ਕਿਲੋ ਦਿੱਤੀ
ਨਹੀਂ ਨਾ ਸਕਦੇ। ਜਿਵੇਂ ਹੁਣ ਤੁਸੀਂ ਮੰਨ ਲਓ ਵੀ ਇੱਕ ਜੀ।
ਆ ਗਿਆ ਕੋਈ ਹਨਾ, ਉਹਨੂੰ ਹੁਣ ਤੀਹ ਕਿਲੋ ਮਿਲਣੀ ਹੈ ਇੱਕ ਜੀ ਨੂੰ, ਉਹਨੂੰ ਹੁਣ ਆਪਾਂ ਪੱਚੀ ਕਿਲੋ ਕਿਵੇਂ ਦੇ ਦਾਂਗੇ? ਉਹ ਤਾਂ ਜਮੀ ਗਲਤ ਹੋ ਗਏ ਪ੍ਰਸ਼ਾਸਨ।
ਡਿਪੂ ਹੋਲਡਰ ਤਾਂ ਆਪਦੇ ਚਹੇਤਿਆਂ ਨੂੰ ਫੋਨ ਕਰ
ਆਪਦੇ ਤੌਰ ਤੇ ਨਹੀਂ ਨਾ ਦੇ ਸਕਦੇ ਆਪਾਂ।
ਕਈ ਵਾਰ ਡਿਪੂ ਹੋਲਡਰ ਆਪਦੇ ਚਹੇਤਿਆਂ ਨੂੰ ਫੋਨ ਕਰ ਦਿੰਦਾ ਵੀ ਕਣਕ ਆ ਗਈ ਹੈ, ਤੁਸੀਂ ਆ ਜਾਓ, ਉਹ ਲੈ ਜਾਂਦੇ ਆ। ਜਿਹੜੇ ਦਿਹਾੜੀਦਾਰ ਹੈ ਉਹ ਵਿਚਾਰੇ ਨਹੀਂ ਜਾ ਸਕਦੇ।
ਉਹ ਫਿਰ ਸਾਡੇ ਅੱਜ ਹੀ ਧਿਆਨ ਚ ਆਇਆ ਨਾ ਜੀ ਉਹ ਚੀਜ਼।
ਇਹ ਤਾਂ ਵਿਚਾਰੇ ਤਿੰਨ ਵਜੇ ਲਾਈਨਾਂ 'ਚ ਜਾ ਕੇ ਲੱਗ ਜਾਂਦੇ ਆ। ਉਹ ਕਹਿੰਦੇ ਕਿ ਸਾਡੇ ਅਸੀਂ ਤਿੰਨ ਵਜੇ ਸਾਡੀ ਹਾਲਤ ਮੰਦੀ ਹੋਈ ਪਈ ਹੈ, ਇੱਕ ਪਾਸੇ ਅਸੀਂ ਦਿਹਾੜੀ ਛੱਡਦੇ ਨੇ, ਇੱਕ ਪਾਸੇ ਅਸੀਂ ਤਿੰਨ ਵਜੇ ਤੜਕੇ ਜਾਂਦੇ ਆ ਭੁੱਖਣ ਪਾਣੀ, ਤਾਂ ਕਣਕ ਸਾਨੂੰ ਫਿਰ ਵੀ ਨਹੀਂ ਮਿਲਦੀ।
ਉਹ ਤਾਂ ਫਿਰ
ਜਿਹੜੀ ਇਹ ਲੋਕਾਂ ਦੀ ਪਬਲਿਕ ਦੀ ਆਵਾਜ਼ ਹੈ, ਖਪਤਕਾਰ ਦੀ ਆਵਾਜ਼ ਹੈ, ਇਹ ਸਰਕਾਰ ਤੱਕ ਤਾਂ ਤੁਸੀਂ ਪਹੁੰਚਾਉਣੀ ਹੈ ਨਾ ਵੀ ਜਿਹੜੀ ਵੰਡ ਆ, ਜਿਹੜੀ ਵੰਡ ਪ੍ਰਣਾਲੀ ਆ, ਉਹ ਵੰਡ ਪ੍ਰਣਾਲੀ ਯਾਨੀ ਕਿ
ਰਿਟਰਨ ਚ ਕੰਪਲੇਂਟ ਦਿਓ, ਅਸੀਂ ਸਸਪੈਂਡ ਕਰਕੇ ਮਿੰਟ ਚ ਸਸਪੈਂਡ ਕਰ ਦਾਂਗੇ ਇਸ ਤਾਂ।
ਪਬਲਿਕ ਦਾ ਕਹਿਣਾ ਜਿਹੜਾ ਖਪਤਕਾਰ ਆ ਵੀ ਜਿਹੜੀ ਵੰਡ ਪ੍ਰਣਾਲੀ ਹੈ ਉਹ ਡਿਪੂ ਹੋਲਡਰ ਜਾਂ ਸਰਕਾਰ ਵੱਲੋਂ ਸਹੀ ਨਹੀਂ ਅਪਣਾਈ ਗਈ। ਉਹ ਵੰਡ ਪ੍ਰਣਾਲੀ ਸਹੀ ਹੋ ਜਾਏ ਤਾਂ ਸਾਰਾ ਸਿਸਟਮ ਹੀ
ਸਰ, ਉਹ ਜਿਹੜਾ ਕੱਟ ਲੱਗਿਆ ਹੈ ਉਹ ਸਰਕਾਰ ਦੇ ਧਿਆਨ 'ਚ ਹੈ। ਉਹ ਸਾਰਾ ਕੁਝ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਤੱਕ ਅਸੀਂ
ਜਿਹੜਾ ਕੱਟ ਲਗਾਇਆ ਗਿਆ ਉਹ ਪੰਜਾਬ ਸਰਕਾਰ ਵੱਲੋਂ ਲਗਾਇਆ ਗਿਆ, ਕੇਂਦਰ ਸਰਕਾਰ ਵੱਲੋਂ?
ਪੰਜਾਬ ਸਰਕਾਰ ਕੋਲੇ ਜਿਹੜੀ ਇਸ ਟਾਈਮ ਦੀ ਸਟੋਰੇਜ ਹੈ ਜੀ ਕਣਕ ਦੀ ਆਪਣੇ ਕੋਲੇ ਲੱਗੀ ਹੋਈ ਆ, ਉਹ ਇੰਨਾ ਮੰਨ ਲਓ ਅੱਸੀ ਪਰਸੈਂਟ ਇੱਥੇ ਹੈ, ਕਿਸੇ ਹੋਰ ਸੈਂਟਰ ਤੇ ਇਦੋਂ ਵੀ ਘੱਟ ਹੈ, ਫੂਲ ਸੈਂਟਰ ਤੇ ਕਿਤੇ ਹੋਰ ਵੀ ਘੱਟ, ਉੱਥੇ ਪਚਵੰਜਾ ਪਰਸੈਂਟ ਹੀ ਹੋਵੇ ਕਣਕ। ਜਿੰਨੀ ਜਿੰਨੀ ਅਲਾਟਮੈਂਟ ਆ, ਜਿੱਥੇ ਜਿੱਥੇ ਜਿਹੜੇ ਜਿਹੜੇ ਗੋਦਾਮਾਂ 'ਚ ਨੇੜੇਲੀ ਲੱਗਦੀ ਹੈ, ਜਿੱਥੋਂ ਆਉਂਦੀ ਹੈ।
ਯਾਨੀ ਕਿ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਵਾਤਾ ਦਵਾਇਆ ਗਿਆ ਹੈ ਲੋਕਾਂ ਨੂੰ, ਪਬਲਿਕ ਨੂੰ, ਕਿ ਜਿਹੜੀ ਕਣਕ ਹੈ ਤੁਹਾਡੀ ਸਹੀ ਵੰਡ ਪ੍ਰਣਾਲੀ ਕਰਾ ਦਿੱਤੀ ਜਾਊਗੀ। ਅਫਸਰ ਵੀ ਪਹੁੰਚ ਗਏ ਨੇ, ਡਿਪੂ ਹੋਲਡਰ ਵੀ ਆ ਗਏ ਨੇ, ਜਾਣੀ ਕਿ ਇੰਸਪੈਕਟਰ ਵੀ ਫੂਡ ਸਪਲਾਈ ਤੇ ਪਹੁੰਚ ਗਏ ਨੇ। ਜਿਹੜੀ ਵੰਡ ਆਹ ਵੇਖ ਲਓ, ਜਿਹੜੀ ਵੰਡ ਦੀ ਪ੍ਰਣਾ ਕਣਕ ਦੀ ਵੰਡ ਪ੍ਰਣਾਲੀ ਆ ਸਹੀ ਕਰਾਈ ਜਾਊਗੀ। ਆਹ ਵੇਖੋ ਮਸ਼ੀਨ ਆ ਗਈ ਹੈ ਲੋਕਾਂ ਦੀ, ਹੁਣ ਜਾਣੀ ਕਿ ਜਿਹੜੀ ਪਰਚੀ ਆ ਕੱਢ ਦਿੱਤੀ ਜਾਊਗੀ, ਪਬਲਿਕ ਦੇ ਬਿਲਕੁਲ ਸਾਹਮਣੇ ਪਰਚੀ ਕੱਢ ਦਿੱਤੀ ਜਾਊਗੀ, ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਊਗਾ। ਆਹ ਵੇਖ ਲਓ ਇੰਸਪੈਕਟਰ ਸਾਡੇ ਨਾਲ ਨੇ।